ਅੱਜ ਅਸੀਂ ਆਰੀਆਭੱਟ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਖੜੇ ਹਾਂ, ਤਾਂ ਸਰ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਇੰਨਾ ਵੱਡਾ ਦੌਰ ਆਇਆ, ਇੱਕ ਕਾਲਾ ਦੌਰ ਆਇਆ, ਉਸ ਦੇ ਬਾਵਜੂਦ ਵੀ ਆਪਾਂ ਕਾਲਜ ਨੂੰ ਐਸਟੈਬਲਿਸ਼ ਕੀਤਾ ਤੇ ਅੱਜ ਨਵੇਂ ਸੈਸ਼ਨ ਦਾ ਆਗਾਜ਼ ਹੋਣ ਜਾ ਰਿਹਾ ਹੈਗਾ। ਮਤਲਬ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਨਵਾਂ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਤੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਵਾਇਆ ਜਾ ਰਿਹਾ ਹੈਗਾ।
Thank you. ਸਭ ਤੋਂ ਪਹਿਲਾਂ ਤਾਂ ਤੁਸੀਂ ਇੱਥੇ ਪਹੁੰਚੇ। ਦੇਖੋ, ਜਿਹੜਾ ਆਰੀਆਭੱਟਾ ਗਰੁੱਪ ਹੈ, ਉਹ ਇੱਕ ਕਮਿਟਮੈਂਟ ਨਾਲ ਚਾਲੂ ਕੀਤਾ ਗਿਆ ਸੀਗਾ ਦੋ ਹਜ਼ਾਰ ਅੱਠ 'ਚ। ਉਹ ਕਮਿਟਮੈਂਟ ਇਹ ਸੀ ਵੀ ਇਸ ਏਰੀਏ ਨੂੰ ਅਸੀਂ ਕੋਈ ਬੜੀਆ ਕੁਆਲਿਟੀ ਐਜੂਕੇਸ਼ਨ ਦੇਣੀ ਹੈ, ਤੇ ਉਸ ਕਮਿਟਮੈਂਟ ਤੇ ਅਸੀਂ ਲਗਾਤਾਰ ਲੱਗੇ ਰਹੇ। ਚਾਹੇ ਕੋਈ ਵੀ ਦੌਰ ਆਇਆ, ਅਸੀਂ ਆਪਦੀ ਕੁਆਲਿਟੀ ਆਫ ਐਜੂਕੇਸ਼ਨ ਗਿਰਾਈ ਨਹੀਂ, ਹਨਾ? ਸਾਡੇ ਨਾਲ ਡਾਕਟਰ ਅਜੇ ਮਿੱਤਲ ਜੀ ਵੀ ਨੇ, ਪ੍ਰਿੰਸੀਪਲ ਨੇ, ਮਤਲਬ ਇਹ ਵੀ ਫਸਟ ਡੇ ਤੋਂ ਹੀ ਫਾਊਂਡਿੰਗ ਪ੍ਰਿੰਸੀਪਲ ਨੇ ਸਾਡੇ ਕਾਲਜ ਦੇ। ਔਰ ਸਾਡਾ ਫੋਕਸ ਹੈ ਵੀ ਸਕਿੱਲ ਬੇਸਡ ਪ੍ਰੋਗਰਾਮਸ ਦਿੱਤੇ ਜਾਣ ਬੱਚਿਆਂ ਨੂੰ, ਤਾਂ ਕਿ ਉਹਨਾਂ ਦੀ ਇੰਪਲੋਇਬਿਲਟੀ ਬਣੇ, ਉਹਨਾਂ ਨੂੰ ਜੌਬ ਮਿਲ ਸਕੇ। ਇਹ ਮੈਨੂੰ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਵੀ ਜਿਹੜਾ ਆਰੀਆਭੱਟਾ ਕਾਲਜ ਹੈ, ਉਹ ਬਰਨਾਲਾ district the one of the largest college ਹੈ, ਜਿੱਥੇ ਇੰਨੇ ਜ਼ਿਆਦਾ under graduate and post graduate degree programs ਚੱਲ ਰਹੇ ਨੇ। ਹਰ ਡਿਪਾਰਟਮੈਂਟ ਦੇ ਸਾਡੇ ਫੈਕਲਟੀ ਮੈਂਬਰਸ ਕਮਿਟਡ ਨੇ ਕੁਆਲਿਟੀ ਐਜੂਕੇਸ਼ਨ ਦੇਣ ਲਈ। ਔਰ ਅੱਜ ਦੇਖੋ, ਸਾਰਿਆਂ ਨਾਲੋਂ ਵੱਧ ਐਡਮਿਸ਼ਨਸ ਵੀ ਇੱਥੇ ਹੀ ਆ ਰਹੀਆਂ, ਕਿਉਂਕਿ ਬੱਚੇ ਰੈਫਰੈਂਸ ਨਾਲ ਆਉਂਦੇ ਪਏ ਹੈ, ਆਪਣੇ ਆਪ ਆ ਰਹੇ ਹੈ। ਉਹ ਦੇਖ ਰਹੇ ਆ ਵੀ ਇੱਥੇ ਵਾਕਿਆ ਹੀ ਪੜ੍ਹਾਈ ਹੋ ਰਹੀ ਹੈ, ਇਨਫਰਾਸਟ੍ਰਕਚਰ ਬਹੁਤ ਅੱਛਾ ਹੈ, ਲਸ਼ ਗ੍ਰੀਨ ਲੌਨਸ ਨੇ, ਬੜੇ ਬੜੇ ਕਲਾਸਰੂਮਸ ਨੇ, ਵੈਂਟੀਲੇਟਡ ਕਲਾਸਰੂਮਸ ਨੇ, ਕੰਪਿਊਟਰ ਕੰਪਿਊਟਰ ਲੈਬ ਬਹੁਤ ਅੱਛੀ ਹੈ, ਲਾਇਬ੍ਰੇਰੀ ਐਡੀ ਵਾਸਟ ਲਾਇਬ੍ਰੇਰੀਜ਼ ਨੇ, ਕਲੈਕਸ਼ਨ ਆਫ ਬੁੱਕਸ ਬਹੁਤ ਅੱਛੀ ਹੈ, ਕਿਉਂਕਿ ਅੱਜ ਦੇ ਜ਼ਮਾਨੇ 'ਚ, ਇੱਕ ਡਿਜੀਟਲ ਯੁੱਗ ਦੇ ਵਿੱਚ ਕੀ ਹੈ, ਬੱਚਿਆਂ ਨੂੰ ਪੜ੍ਹਨ ਦੀ ਆਦਤਾਂ ਘੱਟ ਹੋ ਗਈਆਂ, ਤੇ ਸਾਡੀ ਕੋਸ਼ਿਸ਼ ਹੈ ਵੀ ਬੱਚੇ ਵੱਧ ਤੋਂ ਵੱਧ ਲਾਇਬ੍ਰੇਰੀ 'ਚ ਜਾਣ, ਕਿਤਾਬਾਂ ਚੱਕਣ ਤੇ ਕੁਛ ਨਾ ਕੁਛ ਸਕਿੱਲ ਆਪਣੀ ਹਾਸਿਲ ਕਰਨ। ਮੈਂ ਤੁਹਾਨੂੰ ਦੱਸ ਰਿਹਾ ਸੀ, ਅਸੀਂ ਸਕਿੱਲ ਬੇਸ ਤੇ ਵੀ ਬਹੁਤ ਜ਼ਿਆਦਾ ਫੋਕਸਡ ਹੈ। ਅਸੀਂ ਬੱਚਿਆਂ ਨੂੰ ਨਾਲ ਨਾਲ ਜਿਵੇਂ ਸ਼ਾਰਟ ਟਰਮ ਗ੍ਰਾਫਿਕ ਡਿਜ਼ਾਈਨਿੰਗ ਦੇ ਪ੍ਰੋਗਰਾਮਸ ਲਾਂਚ ਕੀਤੇ ਹੈ, ਸ਼ਾਰਟ ਟਰਮ ਵੈਬ ਡਿਵੈਲਪਮੈਂਟ ਦੇ ਪ੍ਰੋਗਰਾਮ ਲਾਂਚ ਕੀਤੇ ਹੈ, ਤਾਂ ਕਿ ਬੱਚਿਆਂ ਨੂੰ ਸਕਿੱਲ ਮਿਲੇ ਔਰ ਜੌਬ ਮਿਲ ਸਕਣ। ਫਿਰ ਅਸੀਂ ਹੁਣ ਰੀਸੈਂਟਲੀ ਇੰਟਰਨੈਸ਼ਨਲ ਅਕਾਊਂਟਿੰਗ ਤੇ ਫੋਕਸ ਕੀਤਾ ਹੈ, because India 'ਚ ਬਹੁਤ ਜ਼ਿਆਦਾ ਬਾਹਰਲੀ ਕੰਟਰੀਜ਼ ਦਾ ਕੰਮ ਹੋ ਰਿਹਾ ਹੈ ਅਕਾਊਂਟਿੰਗ ਪਰਪਸ ਨਾਲ। ਅਸੀਂ ਚਾਹ ਰਹੇ ਹਾਂ ਵੀ ਜਿਹੜੇ ਕਮਰਸ ਗ੍ਰੈਜੂਏਟਸ ਨੇ ਬੱਚੇ, ਅੰਡਰ ਗ੍ਰੈਜੂਏਟਸ ਨੇ, ਉਹ ਨਾਲ ਇੰਟਰਨੈਸ਼ਨਲ ਅਕਾਊਂਟਿੰਗ ਸਿੱਖਣ, ਤਾਂ ਕਿ ਉਹਨਾਂ ਦੀ ਸੂਟੇਬਲ ਇੰਪਲੋਇਮੈਂਟ ਹੋ ਸਕੇ। ਸੋ ਅਸੀਂ ਇਹਦੇ ਇਸੇ ਸੀਰੀਜ਼ ਦੇ ਵਿੱਚ ਹੋਰ ਵੀ ਸਕਿੱਲ ਡਿਵੈਲਪਮੈਂਟ ਪ੍ਰੋਗਰਾਮਸ ਡਿਗਰੀ ਦੇ ਨਾਲ ਨਾਲ ਲਾਂਚ ਕਰਾਂਗੇ।
ਤੇ ਮੈਂ ਮੈਨੇਜਮੈਂਟ ਵੱਲੋਂ ਇਹੀ ਕਹਿਣਾ ਚਾਹੂੰਗਾ, ਸਾਰੀ ਮੈਨੇਜਮੈਂਟ, ਸਾਰੀ ਅਕੈਡਮਿਕ, ਸਾਡੀ ਫੈਕਲਟੀ ਮੈਂਬਰਸ ਦੇ ਵੱਲੋਂ ਕਿ ਸਾਰੇ ਇਲਾਕਾ ਵਾਸੀ ਸਾਡੇ ਕਾਲਜ ਆਰੀਆਭੱਟਾ ਦਾ ਮੈਕਸੀਮਮ ਸਹਿਯੋਗ ਕਰਨ ਤਾਂ ਕਿ ਇਸ ਇਲਾਕੇ ਦੇ ਨੌਜਵਾਨ ਯੁਵਾ ਪੀੜ੍ਹੀ ਨਸ਼ੇ ਛੱਡ ਕੇ ਅੱਗੇ ਵੱਧ ਸਕਣ।
ਤਾਂ ਨਰੇਸ਼ ਜੀ, ਜਿਸ ਤਰ੍ਹਾਂ ਇੱਕ ਦੌਰ ਚੱਲਿਆ ਸੀ ਵਿਦੇਸ਼ ਜਾਣ ਦਾ, ਤਾਂ ਨੌਜਵਾਨਾਂ ਨੇ ਵਿਦੇਸ਼ ਜਾ ਕੇ ਵੀ ਦੇਖ ਲਿਆ, ਕਹਿ ਸਕਦੇ ਕਿ ਉਹਨਾਂ ਨੂੰ ਵੀ ਇੱਕ ਸ਼ੀਸ਼ਾ ਦਿਖ ਗਿਆ, ਤੇ ਹੁਣ ਸਾਰਾ ਯੂਥ ਹੈ ਜਿਹੜਾ ਦੁਬਾਰੇ ਆ ਰਿਹਾ ਤੇ ਕਾਲਜਾਂ 'ਚ ਮੁੜ ਤੋਂ ਰੌਣਕ ਹੈ। ਜਿਹੜੇ ਪਾਰਕ ਕਦੇ ਖਾਲੀ ਹੁੰਦੇ ਸੀ, ਅੱਜ ਉਹਨਾਂ 'ਚ ਰੌਣਕ ਹੈ। ਤਾਂ ਕਿਵੇਂ ਦੇਖਦੇ ਹੋ ਕਿ ਕਹਿ- ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਨੌਜਵਾਨਾਂ ਨੇ ਕੈਨੇਡਾ, ਅਮਰੀਕਾ ਸਾਰੇ ਕਿਤੇ ਜਾ ਕੇ ਦੇਖ ਲਿਆ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਉਹ ਦੁਬਾਰਾ ਫਿਰ ਇੱਥੇ ਪੰਜਾਬ 'ਚ ਹੀ ਆਉਣ, ਪੰਜਾਬ 'ਚ ਹੀ ਰਹਿਣ ਅਤੇ ਉਹਨਾਂ ਲਈ ਵੀ ਵਧੀਆ।
ਤੇ ਜਿਵੇਂ ਕਾਲਜ ਦੇ ਵਿੱਚ ਕੋਈ ਸਮਾਂ ਇਹੋ ਜਿਹਾ ਸੀਗਾ, ਮਤਲਬ ਫਿਰ ਵੀ ਹੌਸਲਾ ਸੀ ਜਿਹੜਾ ਆਰੀਆਭੱਟ ਗਰੁੱਪ ਦਾ ਤਕੜਾ ਸੀਗਾ, ਬਹੁਤ ਸਾਰੇ ਕਾਲਜ ਆਸੇ-ਪਾਸੇ ਬੰਦ ਹੋ ਗਏ, ਪਰ ਇਹ ਕਾਲਜ ਜਿਹੜਾ ਜਿਉਂ ਤੋਂ ਤਿਉਂ ਫਿਰ ਉਵੇਂ ਹੀ ਬਰਕਰਾਰ ਹੋ ਗਿਆ। ਅੱਜ ਕਿਵੇਂ ਦੇਖਦੇ ਹੋ ਇਹਨੂੰ?
ਅਸੀਂ ਹੌਸਲਾ ਨਹੀਂ ਛੱਡਿਆ ਸਰ, ਹੌਸਲਾ ਉਵੇਂ ਹੀ ਰੱਖਿਆ। ਸਾਡੇ ਨਾਲ ਅਜੇ ਜੀ, ਹੋਰ ਸਾਰੇ ਫੈਕਲਟੀ ਮੈਂਬਰ, ਸਾਰਿਆਂ ਨੇ ਹੌਸਲਾ ਸਾਡਾ ਵਧਾਈ ਰੱਖਿਆ ਅਤੇ ਬੱਚਿਆਂ ਨੇ ਵੀ ਵਧਾਈ ਰੱਖਿਆ।
ਤਾਂ ਜਿਸ ਤਰ੍ਹਾਂ ਸਾਡੇ ਨਾਲ ਫੈਕਲਟੀ ਮੈਂਬਰ ਵੀ ਮੌਜੂਦ ਨੇ, ਤਾਂ ਵਿਜੇ ਸਰ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਇੱਕ ਜਿਹੜਾ ਅਦਾਰਾ ਹੁੰਦਾ ਹੈ, ਕੋਈ ਵੀ ਹੁੰਦਾ ਨਾ, ਉਹਦੀ ਇੱਕ ਪਹਿਚਾਣ ਹੁੰਦੀ ਹੈ ਕਿ ਉਹਦੇ ਨਾਲ ਪੁਰਾਣੇ ਬੰਦੇ ਜੁੜੇ ਰਹਿੰਦੇ ਨੇ। ਸਰ, ਜਦੋਂ ਅਸੀਂ ਤੁਹਾਡੇ ਕੋਲ ਪੜ੍ਹਦੇ ਸੀ, ਤੁਸੀਂ ਉਸ ਸਮੇਂ ਵੀ ਸੀ ਤੇ ਅੱਜ ਵੀ ਉਹ ਸਟਾਫ ਬਰਕਰਾਰ ਆ। ਕਿਵੇਂ ਦੇਖਦੇ ਹੋ ਵੀ ਉਹੀ ਟੀਮ, ਉਹੀ ਕਾਲਜ ਤੇ ਇੱਕ ਨਵੀਆਂ ਬੁਲੰਦੀਆਂ ਨੇ ਅੱਜ?
ਪਹਿਲਾਂ ਤਾਂ ਸੋਨੂੰ ਜੀ, ਤੁਹਾਡਾ ਇੱਥੇ ਆਰੀਆਭੱਟ ਕਾਲਜ ਦੇ ਵਿਹੜੇ 'ਚ ਆਉਣ 'ਤੇ ਸਵਾਗਤ ਕਰਦੇ ਹਾਂ ਅਤੇ ਧੰਨਵਾਦ ਕਰਦੇ ਹਾਂ। ਜਿਵੇਂ ਤੁਸੀਂ ਕਿਹਾ ਵੀ ਪੁਰਾਣਾ ਸਟਾਫ ਇਸ ਕਾਲਜ ਨਾਲ ਜੁੜਿਆ ਹੈ, ਇਹ ਇੱਥੋਂ ਦੀ ਮੈਨੇਜਮੈਂਟ ਜਿਹੜੀ ਹੈਗੀ ਹੈ, ਬੜੀ ਵਧੀਆ ਹੈਗੀ ਹੈ। ਇਹਨਾਂ ਨੇ ਸਾਰੇ ਪੁਰਾਣੇ ਬੰਦਿਆਂ ਨੂੰ ਇੱਥੇ ਜੋੜ ਕੇ ਰੱਖਿਆ। ਅਸੀਂ ਖੁਸ਼ ਹਾਂ, ਤਾਂ ਹੀ ਇੱਥੇ ਅਸੀਂ ਬੈਠੇ ਹਾਂ। ਅਤੇ ਬੱਚੇ ਜਿਹੜੇ ਸਾਡੇ ਨਾਲ ਪੁਰਾਣੇ ਬੱਚੇ ਨੇ, ਜਿਵੇਂ ਪਹਿਲੇ ਬੈਚ ਤੋਂ, ਉਹ ਵੀ ਅੱਜ ਇੱਥੇ ਵਿਜ਼ਿਟ ਕਰਕੇ ਗਏ ਨੇ। ਉਹ ਪੁਰਾਣਾ ਸਟਾਫ ਅਤੇ ਪੁਰਾਣੇ ਬੱਚੇ ਅੱਜ ਵੀ ਕਾਲਜ ਦੇ ਨਾਲ ਜੁੜੇ ਹੋਏ ਨੇ ਅਤੇ ਅੱਜ ਵੀ ਹਰ ਤਰ੍ਹਾਂ ਨਾਲ ਸਾਡੀ ਹੈਲਪ ਕਰਨ ਲਈ ਤਿਆਰ ਬੈਠੇ ਨੇ।
ਤਾਂ ਸਾਡੇ ਨਾਲ ਡਾਇਰੈਕਟਰ ਅਜੇ ਮਿੱਤਲ ਸਰ ਮੌਜੂਦ ਨੇ। ਤਾਂ ਸਰ, ਜਿਸ ਤਰ੍ਹਾਂ ਇੱਕ ਆਰੀਆਭੱਟ ਗਰੁੱਪ ਦਾ ਜੋ ਨਾਮ ਹੁੰਦਾ, ਤੁਹਾਡਾ ਨਾਮ ਨਾਲ ਜੁੜ ਜਾਂਦਾ। ਅਜੇ ਮਿੱਤਲ ਸਰ ਨੂੰ ਮਿਲੋ, ਕੋਈ ਵੀ ਸਟੂਡੈਂਟ ਹੁੰਦਾ ਹੈ, ਤਾਂ ਚਾਹੇ ਮੈਨੇਜਮੈਂਟ ਹੈ, ਚਾਹੇ ਕੋਈ ਵੀ ਹੈ, ਤਾਂ ਉਹ ਕਹਿੰਦੇ ਨੇ ਕਿ ਉੱਥੇ ਅਜੇ ਸਰ ਬੈਠੇ ਹੋਣਗੇ, ਉੱਥੇ ਮਿਲੋ, ਕਿਉਂਕਿ ਪਿਛਲੇ ਆਪਾਂ ਕਹਿ ਸਕਦੇ ਕਿ ਪੰਦਰਾਂ ਵੀਹ ਸਾਲ ਤੋਂ ਤੁਸੀਂ ਇੱਥੇ ਸੇਵਾਵਾਂ ਦੇ ਰਹੇ ਹੋ। ਤਾਂ ਕਿਵੇਂ ਦੇਖਦੇ ਹੋ ਕਿ ਇੱਕ ਗਰੁੱਪ ਨਾਲ ਜੁੜਨਾ ਤੇ ਗਰੁੱਪ ਨੇ ਜੋੜ ਕੇ ਰੱਖਣਾ ਸਭ ਤੋਂ ਵੱਡੀ ਕਸੌਟੀ ਹੁੰਦੀ ਹੈ ਇਹ?
ਸੋਨੂ ਜੀ, ਐਕਚੁਅਲੀ ਮੈਂ ਦੋ ਹਜ਼ਾਰ ਨੌਂ ਤੋਂ ਜੁੜਿਆ ਹੋਇਆ। ਜੇ ਅਸੀਂ ਕਮਿਟਮੈਂਟ 'ਤੇ ਖੜੇ ਉਤਰੇ ਹਾਂ, ਮਾਰਕੀਟ ਦੇ ਵਿੱਚ ਅਸੀਂ ਇੱਕ ਟੈਕਨੀਕਲ ਐਜੂਕੇਸ਼ਨ ਦਿੱਤੀ ਹੈ, ਬੱਚਿਆਂ ਨੂੰ ਕੁਆਲਿਟੀ ਦਿੱਤੀ ਹੈ, ਤਾਂ ਹੀ ਮੈਂ ਖੜ੍ਹਾ, ਤਾਂ ਹੀ ਇਹ ਸੰਸਥਾ ਖੜ੍ਹੀ ਹੈ। ਤੁਸੀਂ ਦੇਖੋ ਵੀ ਇੱਕ ਕਰੋਨਾ ਦਾ ਦੌਰ ਆਇਆ, ਉਸ ਦੌਰ ਦੇ ਵਿੱਚ ਚਲੋ ਠੀਕ ਹੈ, ਬੱਚਿਆਂ ਦਾ ਪੜ੍ਹਾਈ ਦਾ ਥੋੜ੍ਹਾ ਜਿਹਾ ਸਿਸਟਮ ਹਿਲ ਹਾਂ ਅਨਬੈਲੈਂਸ ਹੋ ਗਿਆ, ਪਰ ਫਿਰ ਵੀ ਦੇਖਿਓ, ਅਸੀਂ ਉਸ ਤੋਂ ਸ਼ੁਰੂ ਕਰਕੇ ਪੱਚੀ ਦੇ ਵਿੱਚ ਅਸੀਂ ਐਕਰੀਡੇਸ਼ਨ ਕਰਾਈ ਹੈ। ਐਕਰੀਡੇਸ਼ਨ ਬੇਸਿਕਲੀ ਹੈ ਇੱਕ ਨੈਕ ਸੰਸਥਾ ਹੈ, ਗਵਰਨਮੈਂਟ ਆਫ ਇੰਡੀਆ ਦੀ ਸੰਸਥਾ ਹੈ, ਉਹ ਸਿਰਫ ਉਹਨਾਂ ਨੂੰ ਐਕਰੀਡੇਸ਼ਨ ਦਿੰਦੀ ਹੈ ਜੋ ਕੁਆਲਿਟੀ ਮੇਨਟੇਨ ਕਰਦੇ ਆ। ਤੇ ਇੱਕ ਪ੍ਰਾਈਵੇਟ ਸੰਸਥਾ ਜਿਹਨੇ ਇੱਕ- ਜੇ ਕੁਆਲਿਟੀ ਮੇਨਟੇਨ ਕੀਤੀ ਹੈ, ਤਾਂ ਹੀ ਅਸੀਂ ਜੀ ਨੈਕ ਦਾ ਐਕਰੀਡੇਸ਼ਨ ਲੈ ਕੇ ਬੈਠੇ ਹਾਂ।
ਤਾਂ ਸਰ, ਜਿਵੇਂ ਦੇਖਦੇ ਹਾਂ ਕਿ ਆਪਣਾ ਜਿਹੜਾ ਕਾਲਜ ਹੈ ਖੁੱਲ੍ਹਾ ਡੁੱਲਾ ਲਾਉਣ ਹੈਗਾ, ਹਰ ਚੀਜ਼ ਜਿਹੜੀ ਪੂਰੀ ਪਰਫੈਕਟ ਹੈਗੀ, ਤਾਂ ਕੀ ਕਹਿਣਾ ਚਾਹੁੰਦੇ ਹੋ ਸਟੂਡੈਂਟਸ ਨੂੰ?
ਮੈਂ ਸਟੂਡੈਂਟਸ ਨੂੰ ਇਹੀ ਕਹਿਣਾ ਚਾਹੁੰਦਾ ਕਿ ਉਹ ਸਾਡੇ ਕੋਲ ਇੱਥੇ ਆਉਣ। ਅੱਜ ਜਿਵੇਂ ਸਾਡੇ ਸਾਹਿਲ ਜੀ ਨੇ, ਠੀਕ ਹੈ, ਇਹ ਵੀ ਸਾਡਾ ਸਟੂਡੈਂਟ ਹੈ ਅਤੇ ਉਹ ਵਿੱਕੀ ਜੀ, ਉਹ ਵੀ ਸਾਡੇ ਸਟੂਡੈਂਟ ਹੈ। ਸਾਡੇ ਮਤਲਬ ਬਹੁਤ ਸਟੂਡੈਂਟ ਹੈ ਜਿਹੜੇ ਇੱਕ ਵੱਖ-ਵੱਖ ਚੰਗੀ ਆਰਗੇਨਾਈਜੇਸ਼ਨ ਦੇ ਵਿੱਚ ਵਰਕ ਕਰ ਰਹੇ ਨੇ। ਸਾਡੇ ਬੱਚੇ ਟੀ ਸੀ ਐਸ 'ਚ ਬੈਠੇ ਹੈ, ਸਾਡੇ ਬੱਚੇ ਵਿਪਰੋ 'ਚ ਬੈਠੇ ਹੈ, ਸਾਡੇ ਬੱਚੇ ਚੰਗੀਆਂ ਗੌਰਮੈਂਟ ਜੋਬ 'ਚ ਬੈਠੇ ਹੈ, ਬੈਂਕਿੰਗ। ਮਤਲਬ ਤੁਸੀਂ ਅਦਾਰਾ ਬੋਲੋ, ਮੈਂ ਤੁਹਾਨੂੰ ਗਰੰਟੀ ਦਿੰਦਾ, ਮੈਂ ਤੁਹਾਨੂੰ ਬੱਚਾ ਕੱਢ ਕੇ ਦਿੰਦਾ ਸਾਡਾ ਬੱਚਾ ਇਸ ਜਗ੍ਹਾ 'ਤੇ ਪਲੇਸਡ ਹੈ। ਉਹ ਕਿਹਦੀ ਕਾਰਗੁਜ਼ਾਰੀ ਹੈ? ਉਹ ਸਾਡੇ ਟੀਚਰਾਂ ਦੀ, ਬੱਚਿਆਂ ਦੀ ਪੜ੍ਹਾਈ ਦੀ ਅਤੇ ਸਾਡੇ ਸਹਿਯੋਗ ਦੀ ਕਾਰਗੁਜ਼ਾਰੀ ਹੈ।
ਸਰ ਜੀ, ਜਿਸ ਤਰ੍ਹਾਂ ਮੈਂ ਵੀ ਪੰਦਰਾਂ ਬੈਚ ਦਾ ਇੱਥੋਂ ਬੀਟੈਕ ਦਾ ਸਟੂਡੈਂਟ ਹਾਂ, ਤੁਸੀਂ ਵੀ ਸਟੂਡੈਂਟ ਹੋ, ਤਾਂ ਕਿਵੇਂ ਦੇਖਦੇ ਹੋ ਉਹ ਅਦਾਰੇ 'ਚ ਆਪਾਂ ਨੂੰ ਉਹ ਸੰਸਥਾ 'ਚ ਦੁਬਾਰੇ ਆਉਣ ਦਾ ਮੌਕਾ ਮਿਲੇ ਇੱਕ ਨਵੀਂ ਉਛਾਲ ਦੇ ਨਾਲ, ਹੈ ਨਾ, ਨਵੀਂ ਉਮੰਗ ਦੇ ਨਾਲ, ਤਾਂ ਤੁਸੀਂ ਅੱਜ ਇੱਥੇ ਪਹੁੰਚੋ, ਕਿਵੇਂ ਦੇਖਦੇ ਹੋ ਉਹੀ ਆਪਣੀ ਸਿੱਖਿਆ ਸੰਸਥਾ ਅੱਜ ਵੀ ਬਰਕਰਾਰ ਹੈ?
ਨਹੀਂ, ਜਦੋਂ ਸਰ ਨੇ ਇਨਵਾਈਟ ਕੀਤਾ ਜੀ, ਮਤਲਬ ਇੰਨੀ ਖੁਸ਼ੀ ਹੋਈ ਵੀ ਸਾਨੂੰ ਦੁਬਾਰੇ ਉਰੇ ਬੁਲਾਇਆ ਜਾ ਰਿਹਾ। ਉਰੇ ਐਂਟਰ ਹੋਣ ਹੁੰਦੇ ਹੀ ਸਾਨੂੰ ਪੁਰਾਣੀਆਂ ਸਾਰੀਆਂ ਯਾਦਾਂ ਵਾਪਸ ਆ ਗਈਆਂ ਵੀ ਉਰੇ ਆਪਦਾ ਸਾਰੀ ਕਾਲਜ ਟਾਈਮ ਕੱਢਿਆ ਜੀ ਅਸੀਂ, ਉਰੇ ਸਿੱਖਿਆ ਸਾਰਾ ਕੁਛ। ਜੋ ਹੁਣ ਇਸ ਟਾਈਮ ਮੈਂ ਜ਼ਿਲ੍ਹੇ ਦਾ ਹਲਕਾ ਇੰਚਾਰਜ ਹਾਂ ਯੂਥ ਦਾ। ਪੋਲੀਟੀਕਲੀ ਵੀ ਐਂਟਰ ਹੋਣ ਦੀ ਮੇਰੀ ਫਸਟ ਸਟੇਜ ਕਾਲਜ ਤੋਂ ਹੀ ਐਂਟਰ ਹੋਇਆ ਮੈਂ, ਉਰੇ ਦਾ ਕਾਲਜ ਪ੍ਰੈਜ਼ੀਡੈਂਟ ਸੀਗਾ ਯੂਥ ਦਾ। ਤਾਂ ਸਾਡਾ ਤਾਂ ਸਾਰਾ ਕੁਝ ਸਟਾਰਟ ਹੀ ਉਰੋਂ ਹੋਇਆ, ਤਾਂ ਉਰੇ ਆਉਣ ਦਾ ਸਾਨੂੰ ਤਾਂ ਮੌਕਾ ਜਿੰਨੀ ਵਾਰ ਮਿਲੇ ਘੱਟ ਹੈ।
ਸਟਾਰਟ। ਤਾਂ ਸਾਡੇ ਨਾਲ ਆਪ ਦੇ ਹਲਕਾ ਇੰਚਾਰਜ ਹਰਿੰਦਰ ਧਾਲੀਵਾਲ ਜੀ ਮੌਜੂਦ ਨੇ। ਤਾਂ ਧਾਲੀਵਾਲ ਸਾਹਿਬ, ਜਿਵੇਂ ਪੰਜਾਬ ਸਰਕਾਰ ਦੀ ਵੀ ਇੱਕ ਉੱਦਮ ਹੈ ਕਿ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈ, ਸਿੱਖਿਆ ਨੂੰ ਅੱਗੇ ਵਧਾਉਣਾ ਹੈ, ਅੱਜ ਤੁਸੀਂ ਇਸ ਨਵੇਂ ਸੈਸ਼ਨ ਦੇ ਵਿੱਚ ਪਹੁੰਚੇ ਹੋ ਆਰੀਆਭੱਟ ਗਰੁੱਪ ਦੇ ਵਿੱਚ, ਕਿਵੇਂ ਦੇਖਦੇ ਹੋ ਇਸ ਕਾਲਜ ਦੀ ਮੈਨੇਜਮੈਂਟ ਦੇ ਵੱਲੋਂ ਉੱਦਮ ਕੀਤਾ ਗਿਆ ਨੌਜਵਾਨਾਂ ਲਈ ਜਿਹੜਾ ਇੱਕ ਨਵਾਂ ਪਲੇਟਫਾਰਮ ਖੜ੍ਹਾ ਕੀਤਾ? ਹਾਲਾਂਕਿ ਵਿਦੇਸ਼ੀ ਦੌਰੇ ਕਰਕੇ ਜਿਹੜੇ ਕਾਲਜ ਸੀ ਉਹ ਠੱਪ ਹੋ ਗਏ ਸੀ, ਤੁਸੀਂ ਅੱਜ ਕਿਵੇਂ ਦੇਖ ਰਹੇ ਹੋ ਸਰਕਾਰ ਦੇ ਉੱਦਮ ਸਦਕਾ, ਸਰਕਾਰ ਦੇ ਹੌਸਲੇ ਸਦਕਾ ਕਾਲਜ ਫਿਰ ਡਿਵੈਲਪ ਹੋਇਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਰੀਆਭੱਟ ਕਾਲਜ ਦੀ ਮੈਨੇਜਮੈਂਟ, ਇੱਥੋਂ ਦੇ ਸਟੂਡੈਂਟ ਅਤੇ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਨਵੇਂ ਸੈਸ਼ਨ ਦੀ। ਅਤੇ ਇੱਕ ਖਾਸ ਕਰਕੇ ਜਿਹੜੀ ਕਹਿ ਲਓ ਵੀ ਸਰਕਾਰ ਦੀ ਵੀ ਸਿੱਖਿਆ ਨੂੰ ਲੈ ਕੇ ਮਤਲਬ ਕਹਿ ਲਓ ਵੱਡਾ ਏਜੰਡਾ, ਤਾਂ ਉਹਦੇ ਤਰੀਕੇ ਸਾਡੇ ਬਰਨਾਲਾ ਹਲਕੇ ਦੇ ਵਿੱਚ ਪੂਰੇ, ਮੈਂ ਹਲਕੇ ਨੂੰ ਨਹੀਂ ਕਹੂੰਗਾ, ਪੂਰੇ ਜ਼ਿਲ੍ਹੇ ਦੇ ਵਿੱਚ, ਇਸ ਏਰੀਏ ਦੇ ਵਿੱਚ ਆਰੀਆਭੱਟ ਦਾ ਚੰਗਾ ਨਾਮ ਹੈ। ਉਹ ਨਾਮ ਤਾਂ ਹੀ ਬਣਦਾ ਵੀ ਗੁੱਡ ਐਜੂਕੇਸ਼ਨ ਕਰਕੇ, ਹੈ ਨਾ, ਕੁਆਲਿਟੀ ਆਫ ਐਜੂਕੇਸ਼ਨ ਕਰਕੇ, ਜਿਹਦੇ 'ਚ ਜਦੋਂ ਅਕਸਰ ਮੈਨੇਜਮੈਂਟ ਨੂੰ ਮਿਲਦੇ ਹਾਂ ਤਾਂ ਹਮੇਸ਼ਾ ਗੱਲ ਹੀ ਦੱਸਦੇ ਆ ਵੀ ਕੀ ਨਵੀਂ ਚੀਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਜਿਹੜਾ ਕਹਿ ਲਓ ਵੀ ਥਿਊਰੀ ਤਾਂ ਕਰਨੀ ਕਰਨੀ, ਉਹਦੇ ਨਾਲ ਪ੍ਰੈਕਟੀਕਲ 'ਤੇ ਇਸ ਇੰਸਟੀਟਿਊਟ ਦੇ ਵਿੱਚ ਜਿੰਨਾ ਪਤਾ ਲੱਗਦਾ ਵੀ ਜ਼ਿਆਦਾ ਧਿਆਨ ਦਿੱਤਾ ਜਾਂਦਾ, ਜੋ ਆਮ ਤੌਰ 'ਤੇ ਬੱਚੇ ਨੂੰ ਅੱਗੇ ਨੌਕਰੀ ਦੇ ਵਿੱਚ, ਨੌਕਰੀ ਕਰਨ ਦੇ ਲਈ ਜਾਂ ਉਹਦੇ ਫਿਊਚਰ ਦੇ ਵਿੱਚ ਜੋ ਜ਼ਿਆਦਾ ਕੰਮ ਆਵੇ। ਸੋ ਸਾਡੇ ਏਰੀਏ ਦਾ, ਇਸ ਬਰਨਾਲੇ ਹਲਕੇ ਨੂੰ ਮਾਣ ਵੀ ਹੈ ਇਸ ਚੀਜ਼ 'ਤੇ। ਬਰਨਾਲਾ ਏਰੀਏ ਦੇ ਵਿੱਚ ਬੜੀ ਚੰਗੀ ਸੰਸਥਾ ਹੈ। ਜਿਵੇਂ ਤੁਸੀਂ ਕਿਹਾ ਸੀ ਕੁਛ ਟਾਈਮ ਲਈ ਰੁਝਾਨ ਹੋ ਗਿਆ ਸੀ ਬਾਹਰ ਜਾਣ ਦਾ, ਪਰ ਪਿਛਲੇ ਤਿੰਨ ਸਾਲ ਤੋਂ ਜਿਹੜਾ ਬੜਾ ਵੱਡਾ ਫਰਕ ਹੋਇਆ, ਜਿਵੇਂ ਕਹਿ ਲਓ ਵੀ ਸਾਡੇ ਕੋਲੇ ਲੋਕ ਕੰਮ ਲਈ ਆਉਂਦੇ ਆ ਤਾਂ ਇਹਨਾਂ ਲਈ ਆਉਣ ਲੱਗੇ ਆ। ਜਿਹੜਾ ਕੋਈ ਕਹਿੰਦਾ ਵੀ ਜੀ ਸਾਡੀ ਇੱਥੇ ਐਡਮਿਸ਼ਨ ਕਰਾ ਦਿਓ, ਸਾਡੀ ਉੱਥੇ ਐਡਮਿਸ਼ਨ ਕਰਾ ਦਿਓ, ਤਾਂ ਇਹਦੇ ਲਈ ਇਹ ਪੰਜਾਬ ਲਈ ਵੀ ਅਤੇ ਇੰਡੀਆ ਲਈ ਵੀ ਬੜੀ ਚੰਗੀ ਗੱਲ ਹੈ। ਜਿਹੜਾ ਪੰਜਾਬ ਦਾ ਟੈਲੈਂਟ ਆ, ਪੰਜਾਬ ਦਾ ਫਿਊਚਰ, ਉਹ ਬਾਹਰ ਨਹੀਂ ਜਾ ਰਿਹਾ। ਸੋ ਉਹਦੇ ਵਿੱਚ ਇੰਸਟੀਚਿਊਟਸ ਦਾ ਬੜਾ ਵੱਡਾ ਯੋਗਦਾਨ ਹੈ, ਇੱਥੇ ਚੰਗੀ ਐਜੂਕੇਸ਼ਨ ਦੇਣਾ ਤਾਂ ਜੋ ਬੱਚੇ ਬਾਹਰ ਦੀ ਥਾਂ 'ਤੇ ਇੱਥੇ ਰਹਿ ਕੇ ਪੜ੍ਹਨ, ਇੱਥੇ ਹੀ ਕੰਮ ਕਰਨ।
ਤਾਂ ਸਰ, ਕੀ ਕੋਈ ਸਰਕਾਰ ਤੱਕ ਇਹੋ ਜਿਹੀ ਗੱਲ ਪਹੁੰਚਾਓਗੇ, ਜਿਹੜੇ ਕਾਲਜ ਇਹੋ ਜਿਹਾ ਉਪਰਾਲਾ ਕਰਦੇ ਨੇ, ਜਿਹੜੇ ਕਾਲਜ ਅੱਜ ਵੀ ਨੌਜਵਾਨਾਂ ਦੇ ਭਵਿੱਖ ਨੂੰ ਉਜਵਲ ਕਰਦੇ ਨੇ, ਤੇ ਸਰਕਾਰ ਵੀ ਉਹਨਾਂ ਨੂੰ ਕੋਈ ਸਹਿਯੋਗ ਦਿਓ, ਜਿਵੇਂ ਕੋਈ ਸੈਮੀ ਗੌਰਮੈਂਟ ਕਾਲਜ ਹੋ ਜਾਂਦੇ ਨੇ ਜਾਂ ਸਰਕਾਰੀ ਵੀ ਉਹਨਾਂ ਨੂੰ ਕੋਈ ਮਦਦ ਮਿਲ ਸਕੇ, ਤਾਂ ਕਿ ਇਹ ਕਾਲਜ ਅੱਗੇ ਵੀ ਇਸ ਤਰ੍ਹਾਂ ਬੁਲੰਦੀਆਂ ਛੂੰਹਦੇ ਰਹਿਣ?
ਦੇਖੋ, ਉਹ ਅਲੱਗ-ਅਲੱਗ ਪੋਲਿਸੀਜ਼ ਨੇ। ਸਰਕਾਰ ਦਾ ਨੁਮਾਇੰਦਾ ਹੋਣ ਦੇ, ਸਰਕਾਰ ਦੇ ਵਿੱਚ ਕਹਿ ਲਓ ਸਾਡਾ ਯੋਗਦਾਨ ਹੋਣ ਦੇ ਨਾਤੇ ਜੋ ਵੀ ਇਸ ਇੰਸਟੀਟਿਊਟ ਲਈ ਜਾਂ ਐਜੂਕੇਸ਼ਨ ਲਈ ਜੋ ਵੀ ਕਰ ਸਕਦੇ ਹੋਏ ਸਰਕਾਰ, ਉਹਦੇ ਲਈ ਮੇਰੇ ਕੋਈ ਕਹਿਣ ਦੀ ਗੱਲ ਨਹੀਂ, ਵੈਸੇ ਹੀ ਚੌਵੀ ਘੰਟੇ ਮੈਨੇਜਮੈਂਟ ਦੇ ਨਾਲ, ਇਸ ਇੰਸਟੀਟਿਊਟ ਦੇ ਨਾਲ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਪਹਿਲੇ ਇੱਕ ਨਾਰਾਜ਼ਗੀ ਹੁੰਦੀ ਸੀ ਵੀ ਇੱਥੇ ਤਾਂ ਨੌਕਰੀ ਹੈ ਨਹੀਂ, ਸਾਰੇ ਬਾਹਰ ਜਾਣ ਲੱਗੇ ਸੀ, ਪਰ ਹੁਣ ਵਾਪਸ ਆ ਰਹੇ ਨੇ। ਤਾਂ ਹੁਣ ਸਰਕਾਰ ਵੱਲੋਂ ਕੀ ਭਰੋਸਾ ਦਿਵਾਉਂਦੇ ਹੋ ਵੀ ਜਿਹੜਾ ਪੜ੍ਹੂਗਾ ਤੇ ਉਹਨੂੰ ਨੌਕਰੀ ਕਿਸ ਤਰ੍ਹਾਂ ਦੀ ਮਿਲੇਗੀ, ਸਿਫਾਰਸ਼ੀ ਮਿਲੇਗੀ ਜਾਂ ਉਹਦੇ ਟੈਲੈਂਟ ਦੇ ਹਿਸਾਬ ਨਾਲ ਮਿਲੇਗੀ?
ਦੇਖੋ, ਵੈਸੇ ਜੇ ਆਪਾਂ ਨੌਕਰੀ ਦੀ ਗੱਲ ਕਰੀਏ, ਪਿਛਲੇ ਤਿੰਨ ਸਾਲਾਂ ਤੋਂ ਜਦੋਂ ਤੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਤਾਂ ਪਚਵੰਜਾ ਹਜ਼ਾਰ ਨੌਕਰੀ ਮਾਨ ਸਾਹਿਬ ਨਿਯੁਕਤੀ ਪੱਤਰ ਦੇ ਚੁੱਕੇ ਆ ਤਿੰਨ ਸਾਲਾਂ ਦੇ ਵਿੱਚ, ਜਿਹੜੀ ਇੱਕ ਬੜੀ ਵੱਡੀ ਗਿਣਤੀ ਹੈ। ਪਰ ਉਹਦੇ ਤੋਂ ਬਿਨਾਂ ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਇੱਥੇ ਪ੍ਰੈਕਟੀਕਲ ਦੀ, ਟੈਕਨੀਕਲ ਨੌਲੇਜ ਦੀ, ਸਰਕਾਰ ਕੋਈ ਵੀ ਸਰਕਾਰ ਹੈ, ਉਹ ਹੰਡਰਡ ਪਰਸੈਂਟ ਲੋਕਾਂ ਨੂੰ ਸਰਕਾਰੀ ਰੁਜ਼ਗਾਰ ਨਹੀਂ ਆਪਾਂ ਦੇ ਸਕਦੇ। ਕੁਛ ਆਪਣੇ ਜਿਹੜੇ ਕਹਿ ਲਓ ਵੀ ਬੱਚਿਆਂ ਨੂੰ, ਆਪਣੇ ਆਉਣ ਵਾਲੇ ਪੰਜਾਬ ਦੇ ਭਵਿੱਖ ਨੂੰ ਕੁਛ ਤਾਂ ਪ੍ਰਾਈਵੇਟ ਨੌਕਰੀ ਲਈ, ਪ੍ਰਾਈਵੇਟ ਆਪਣੇ ਕੰਮ ਲਈ, ਉਹ ਨੌਕਰੀਆਂ ਇਕੱਲਾ ਕਰਨ ਵਾਲੇ ਨਾ ਬਣਨ, ਨੌਕਰੀਆਂ ਦੇਣ ਵਾਲੇ ਵੀ ਬਣਨ ਵਾਲੇ ਚਾਹੀਦੇ ਆ, ਜੋ ਹਾਂ ਜਿਹੜਾ ਸੈਲਫ ਇੰਪਲੋਏ ਹੋਵੇ ਜਾਂ ਉਹ ਹੋਰ ਅੱਗੇ ਨੌਕਰੀਆਂ ਦੇਣ, ਕੋਈ ਇੱਦਾਂ ਦਾ ਕੰਮ ਕਰਨ ਜਿਹਦੇ 'ਚ ਉਹਨਾਂ ਕੋਲੇ ਦਸ ਬੰਦੇ ਕੰਮ ਕਰਨ, ਕੋਈ ਆਪਦਾ ਬਿਜ਼ਨਸ ਕਰਨ, ਆਪਦਾ ਰੁਜ਼ਗਾਰ ਕਰਨ। ਸੋ ਆਪਾਂ ਨੂੰ ਨੌਜਵਾਨਾਂ ਨੂੰ ਉਸ ਤਰੀਕੇ ਤਿਆਰ ਕਰਨ ਦੀ ਜ਼ਰੂਰਤ ਹੈ ਕਿ ਉਹ ਇੱਕ ਸਰਕਾਰੀ ਨੌਕਰੀ 'ਤੇ ਡਿਪੈਂਡੈਂਟ ਨਾ ਰਹੇ, ਉਹਦੇ ਤੋਂ ਬਿਨਾਂ ਆਪਣਾ ਕਹਿ ਲਓ ਵੀ ਜਿਹਦੇ 'ਚ ਆਪਦਾ ਰੁਜ਼ਗਾਰ ਕਰਨ ਦੀ, ਆਪਦਾ ਬਿਜ਼ਨਸ ਕਰਨ ਦੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ, ਜੋ ਇਸ ਇੰਸਟੀਚਿਊਟ ਦੇ ਵਿੱਚ ਖਾਸ ਕਰਕੇ ਜਿਵੇਂ ਪਹਿਲਾਂ ਦੱਸਿਆ ਵੀ ਪ੍ਰੈਕਟੀਕਲ ਦਾ ਜਾਂ ਜਿਹੜਾ ਕਹਿ ਲਓ ਵੀ ਅੱਗੇ ਕੰਮ ਆਉਣਾ ਐਕਚੁਅਲ 'ਚ, ਉਹਦੇ 'ਤੇ ਜ਼ਿਆਦਾ ਫੋਕਸ ਦਿੱਤਾ ਜਾਂਦਾ।
ਸਰ, ਜਿਵੇਂ ਇੱਕ ਇਤਫਾਕ ਹੈ, ਸਰ ਵੀ ਇੰਜੀਨੀਅਰਿੰਗ ਨਾਲ ਜੁੜੇ ਹੋਏ ਨੇ, ਤੁਸੀਂ ਵੀ, ਤੇ ਮੈਂ ਇਸ ਕਾਲਜ ਦਾ ਪੰਦਰਾਂ ਦਾ ਸਟੂਡੈਂਟ ਹਾਂ, ਐਮ ਪੀ ਸਾਹਿਬ ਵੀ ਇੰਜੀਨੀਅਰ ਨੇ। ਹੁਣ ਦੌਰ ਵੀ ਇੰਜੀਨੀਅਰਿੰਗ ਦਾ, ਕੰਪਿਊਟਰ ਦਾ ਜੋ ਦੌਰ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਤਾਂ ਮੈਂ ਕਹਿ ਸਕਦਾ ਕਿ ਹੁਣ ਉਡਾਨ ਵਧੀਆ ਮਿਲੇਗੀ, ਕਿਉਂਕਿ ਪਹਿਲਾਂ ਕੰਪਿਊਟਰ ਯੁੱਗ ਸੀ, ਪਰ ਕੰਪਿਊਟਰ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਨਵੀਂ ਉਡਾਨ ਲਈ ਆਪਾਂ ਸਾਰੇ ਇੰਜੀਨੀਅਰਿੰਗ ਦੇ ਨਾਲ ਜੁੜੇ ਹੋਏ ਹਾਂ। ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ, ਕਿਉਂਕਿ ਹੁਣ ਉਹਨਾਂ ਨੂੰ ਸੈਲਫ ਇੰਪਲੋਇਮੈਂਟ ਦਾ ਮੌਕਾ ਮਿਲ ਸਕਦਾ? ਹੁਣ ਤਾਂ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਅਰਨਿੰਗ ਦੇ ਰਹੀ ਹੈ, ਇਹੋ ਜਿਹੇ ਬੱਚੇ ਨੇ ਜਿਹੜੇ ਲੱਖ ਤੋਂ ਲੈ ਕੇ ਦਸ ਲੱਖ ਮਹੀਨਾ ਕਮਾ ਰਹੇ ਨੇ।
ਦੇਖੋ, ਹਰ ਇੱਕ ਸਮੇਂ ਦੇ ਵਿੱਚ ਦੌਰ ਆਉਂਦੇ ਆ। ਆਪਣੇ ਤੋਂ ਪਹਿਲਾਂ ਕਦੇ ਪਹਿਲਾਂ ਗਰੀਨ ਰੈਵੋਲਿਊਸ਼ਨ ਆਇਆ, ਅਤੇ ਉਹ ਤੋਂ ਬਾਅਦ ਇੰਡਸਟਰੀਅਲ ਰੈਵੋਲਿਊਸ਼ਨ ਆਇਆ। ਹਰ ਇੱਕ ਸਮੇਂ ਦੇ ਦੌਰਾਨ ਕਿਸੇ ਨਾ ਕਿਸੇ ਚੀਜ਼ ਦੀ, ਅੱਜ ਤੋਂ ਜੇ ਮੈਂ ਦਸ ਪੰਦਰਾਂ ਸਾਲ ਪਹਿਲਾਂ ਜਿਹਦੇ 'ਚ ਕੰਪਿਊਟਰ ਸਾਇੰਸ ਅਤੇ ਕਹਿ ਲਓ ਆਪਣਾ I T ਦਾ ਇੱਕ ਦੌਰ ਸੀਗਾ, ਉਹਦੇ ਤੋਂ ਬਾਅਦ ਸਿਵਲ ਦਾ ਹੋਇਆ, ਮਕੈਨੀਕਲ ਦਾ ਹੋਇਆ, ਹਰ ਇੱਕ ਚੀਜ਼ ਦੇ ਵਿੱਚ ਅੱਜ ਕੋਈ ਇੱਕ ਨਹੀਂ ਆ। ਹੁਣ ਏ ਆਈ ਕਹਿ ਲਓ ਨਵਾਂ ਇੱਕ ਚੀਜ਼ ਆਈ ਹੈ ਇਸ ਦੁਨੀਆ ਦੇ ਵਿੱਚ, ਜਿਹਨੇ ਦੁਨੀਆ ਬਹੁਤ ਵੱਡੇ ਲੈਵਲ 'ਤੇ ਚੇਂਜ ਕੀਤੀ ਆ। ਆਉਣ ਵਾਲਾ ਫਿਊਚਰ ਵੀ ਹੈ। ਹਮੇਸ਼ਾ ਹੀ ਜੇ ਕਿਸ ਕੋਈ ਵੀ ਦੇਸ਼ ਜਾਂ ਕੋਈ ਸੂਬਾ ਜਾਂ ਕੋਈ ਲੋਕ ਤਰੱਕੀ ਕਰਦੇ ਹੈ ਤਾਂ ਉਹ ਤਾਂ ਕਰਦੇ ਜੋ ਜ਼ਮਾਨੇ ਦੇ ਨਾਲ ਚੱਲ ਸਕਦੇ ਹੈ। ਆਪਣਾ ਇੰਟਰਨੈਸ਼ਨਲ ਲੈਵਲ 'ਤੇ ਜੋ ਦੁਨੀਆ ਦੇ ਵਿੱਚ ਹੋ ਰਿਹਾ ਤਾਂ ਉਸ ਚੀਜ਼ ਨੂੰ ਮੈਚ ਕਰਦੇ ਆ। ਉਹ ਮੈਚ ਇੱਕੋ ਚੀਜ਼ ਨਾਲ ਕਰਨਗੇ, ਐਜੂਕੇਸ਼ਨ ਨਾਲ। ਜੇ ਉਹਨਾਂ ਨੂੰ ਚੰਗੀ ਐਜੂਕੇਸ਼ਨ ਮਿਲੂ, ਉਸ ਲੈਵਲ ਦੀ ਐਜੂਕੇਸ਼ਨ ਮਿਲੂ। ਸੋ ਇਹਦੇ 'ਚ ਪੰਜਾਬ ਦੇ ਇੰਸਟੀਟਿਊਟਸ ਜਿਹੜੇ ਇਸ ਚੀਜ਼ 'ਤੇ ਪਹਿਰਾ ਦੇ ਰਹੇ ਆ, ਇਸ ਚੀਜ਼ 'ਤੇ ਧਿਆਨ ਰੱਖ ਰਹੇ ਆ, ਤਾਂ ਜੋ ਬੱਚੇ ਇਕੱਲੇ ਪੰਜਾਬ ਲਈ ਨਹੀਂ, ਇਕੱਲੇ ਇੰਡੀਆ ਲਈ ਨਹੀਂ, ਜਿਹੜੇ ਕਿ ਦੇਸ਼ ਦੇ ਵਿਦੇਸ਼ਾਂ ਦੇ ਵਿੱਚ ਜਾ ਕੇ ਇੰਟਰਨੈਸ਼ਨਲ ਲੈਵਲ 'ਤੇ ਜਾ ਕੇ ਕੰਪਲੀ ਕੰਪੀਟੀਸ਼ਨ ਕਰ ਸਕਣ ਅਤੇ ਉੱਥੇ ਆਪਣਾ ਝੰਡਾ ਗੱਡ ਸਕਣ।
ਤਾਂ ਇਹ ਸੀਗੇ ਹਲਕਾ ਇੰਚਾਰਜ ਹਰਿੰਦਰ ਸਿੰਘ ਧਾਲੀਵਾਲ, ਜਿਨ੍ਹਾਂ ਨੇ ਗੱਲਬਾਤ ਕੀਤੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸਤਿੰਦਰ ਸਿੰਘ ਜੀ ਮੌਜੂਦ ਨੇ, ਹੈੱਡ ਐਡਮਿਸ਼ਨ ਕਾਉਂਸਲ ਦੇ ਜਿਹੜੇ ਮੇਨ ਇੱਥੇ ਦੇ ਇੰਚਾਰਜ ਨੇਗੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੈ- ਸੈਸ਼ਨ ਹੈ ਜਿਹੜਾ ਉਹ ਨਵਾਂ ਸ਼ੁਰੂ ਹੋਇਆ ਹੈਗਾ ਤੇ ਨਵੇਂ ਸੈਸ਼ਨ ਦੀ ਆਗਾਜ਼ ਹੈ ਜਿਹੜੀ ਨਵੀਆਂ ਬੁਲੰਦੀਆਂ ਦੇ ਨਾਲ ਹੈ ਜਿਹੜੀ ਉਹ ਸ਼ੁਰੂ ਹੋਈ ਹੈ। ਇਸ ਪੂਰਾ ਸ਼ਹਿਰ ਇੱਥੇ ਹੁੰਮ ਹੁਮਾ ਕੇ ਪਹੁੰਚਿਆ ਤੇ ਵਧਾਈਆਂ ਦਿੱਤੀਆਂ ਸਭ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਸਾਰੇ ਹੀ ਜਿੰਨੇ ਸਾਡੇ ਮਹਿਮਾਨ ਆਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ 'ਤੇ ਸਾਡੇ ਐਮ ਐਲ ਏ ਸਾਹਿਬ ਕਾਲਾ ਸਿੰਘ ਕੁਲਦੀ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਅਤੇ ਨਾਲ ਹੀ ਸਾਡੇ ਹਰਿੰਦਰ ਸਿੰਘ ਧਾਲੀਵਾਲ ਜੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ, ਅਤੇ ਹੋਰ ਵੀ ਸਾਡੇ ਜਿਵੇਂ ਗੁਰਦੀਪ ਸਿੰਘ ਬਾਠ ਜੀ ਸਾਡੇ ਕੋਲੇ ਪਹੁੰਚੇ ਸਨ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ। ਇਲਾਕੇ ਦੇ ਬਹੁਤ ਸਾਰੇ ਸਾਡੇ ਸਰਪੰਚ, ਪੰਚਾਇਤਾਂ, ਪੰਚ ਆਏ ਸੀਗੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਵੇਂ ਕਾਲਜ 'ਚ ਵੜਦੇ ਹਾਂ ਤਾਂ ਇੱਕ ਚੀਜ਼ ਤਾਂ ਇਹ ਵੱਖਰੀ ਪਤਾ ਲੱਗਦੀ ਹੈ ਵੀ ਕਾਲਜ ਨੇਚਰ ਲਵਰ ਹੈ, ਕਿਉਂਕਿ ਵੱਡੇ ਲਗਜ਼ੋਰੀਅਸ ਲੋਨ ਇੱਥੇ, ਹਰੇ ਭਰੇ ਪਾਰਕ, ਗਰੀਨਰੀ ਬਹੁਤ ਸੋਹਣੀ ਹੈ। ਤਾਂ ਅੱਜ ਵੀ ਜਿਹੜਾ ਪਰਿਆਵਰਨ ਨੂੰ ਲੈ ਕੇ ਧਿਆਨ ਰੱਖਿਆ ਗਿਆ, ਅੱਜ ਵੀ ਵਾਤਾਵਰਨ ਨੂੰ ਪਿ- ਪਿਆਰ ਕੀਤਾ ਗਿਆ।
ਹਾਂਜੀ, ਇਹ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ। ਅਸੀਂ ਅਤੇ ਸਾਡੀ ਜਿਹੜੀ ਮੈਨੇਜਮੈਂਟ ਹੈ, ਸਾਡੇ ਚੇਅਰਮੈਨ ਸਰ ਨੇ ਜਾਂ ਸਾਡੇ ਪੂਰੇ ਡਾਇਰੈਕਟਰ ਸਰ ਨੇ, ਸਾਰੇ ਕਾਲਜ ਦੇ ਵਿੱਚ ਜਿਹੜਾ ਮੇਨ ਸਾਡਾ ਫੋਕਸ ਹੈ ਉਹ ਗਰੀਨਰੀ 'ਤੇ ਹੈ। ਜੇ ਤੁਸੀਂ ਕਾਲਜ ਦੇ ਵਿੱਚ ਤੁਸੀਂ ਘੁੰਮੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਸ ਕਾਲਜ ਦੇ ਵਿੱਚ ਇਲਾਕੇ ਦੇ ਜਿੰਨੇ ਕਾਲਜ ਨੇ, ਸਭ ਤੋਂ ਜ਼ਿਆਦਾ ਗਰੀਨਰੀ ਹੈ। ਤਾਂ ਅਸੀਂ ਨੇਚਰ ਲਵਰ ਆਂਗੇ। ਸਾਡੇ ਨਾਲ ਬਰਨਾਲੇ ਤੋਂ ਨੇਚਰ ਲਵਰ ਇੱਕ ਕਲੱਬ ਆ, ਗਰੁੱਪ ਆ, ਉਹ ਜੁੜਿਆ ਹੋਇਆ। ਅਸੀਂ ਉਹਨਾਂ ਦੀ ਮੋਟੀਵੇਸ਼ਨ ਦੇ ਨਾਲ ਤੁਹਾਨੂੰ ਅੱਜ ਆਪਣੇ ਸੈਸ਼ਨ ਦੀ ਸ਼ੁਰੂਆਤ ਦੇ ਵਿੱਚ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ। ਇਹ ਸਾਰੇ ਪ੍ਰੋਗਰਾਮ ਦੇ ਵਿੱਚ ਅਸੀਂ ਇੱਕ ਵੀ ਜਗ੍ਹਾ 'ਤੇ ਕੋਈ ਅਸੀਂ ਪਲਾਸਟਿਕ ਦੀ ਵਰਤੋਂ ਨਹੀਂ ਕੀਤੀ ਹੈਗੀ। ਜਿਵੇਂ ਅਸੀਂ ਲੰਗਰ ਦੇ ਵਿੱਚ ਵੀ ਕਰੀਏ, ਉੱਥੇ ਵੀ ਅਸੀਂ ਸਟੀਲ ਦੇ ਭਾਂਡੇ ਜਾਂ ਸਟੀਲ ਦੇ ਗਲਾਸ ਵਰਤੇ ਨੇ, ਜਾਂ ਹੋਰ ਸਾਰੇ ਥਾਵੇਂ ਜਿੱਥੇ ਵੀ ਕਿਤੇ ਲੋੜ ਸੀਗੀ, ਜਿੱਥੇ ਆਪਾਂ ਡਿਸਪੋਜ਼ਲ ਵਰਤ ਲੈਂਦੇ ਹਾਂ, ਪਰ ਅਸੀਂ ਉਹਨਾਂ ਚੀਜ਼ਾਂ ਤੋਂ ਅਸੀਂ ਗੁਰੇਜ਼ ਕੀਤਾ। ਅਸੀਂ ਸਾਰੇ ਦੇ ਸਾਰਾ ਨੋ ਪਲਾਸਟਿਕ ਕੋਈ ਯੂਜ਼ ਨਹੀਂ ਕੀਤੀ ਹੈਗੀ।
ਤਾਂ ਹੋਰ ਨੌਜਵਾਨਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਇੱਕ ਤਾਂ ਆਪਣੇ ਇਲਾਕੇ ਦੇ ਵਿੱਚ ਰਹੋ, ਨਸ਼ੇ ਛੱਡੋ, ਮਿਹਨਤ ਕਰੋ, ਪੜ੍ਹਾਈ ਕਰੋ। ਰੁਜ਼ਗਾਰ ਦੇ ਮੌਕੇ ਇੱਥੇ ਵੀ ਬਹੁਤ ਨੇ। ਜੇ ਸਾਡੇ ਕੋਲ ਸਕਿੱਲ ਹੈ ਤਾਂ ਰੁਜ਼ਗਾਰ ਹੈਗੇ ਆ। ਅਸੀਂ ਆਰੀਆਭੱਟਾ ਕਾਲਜ ਦੇ ਵਿੱਚ ਬੱਚਿਆਂ ਨੂੰ ਇਕੱਲੀ ਸਿੱਖਿਆ ਨਹੀਂ ਦਿੰਦੇ, ਅਸੀਂ ਉਹਨਾਂ ਨੂੰ ਸਕਿੱਲ ਵੀ ਦਿੰਦੇ ਹਾਂ। ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਪ੍ਰਦਾਨ ਕਰਦੇ ਹਾਂ ਜਿਨ੍ਹਾਂ ਦੇ ਨਾਲ ਬੱਚੇ ਪੜ੍ਹਾਈ ਦੇ ਨਾਲ ਨਾਲ ਵਿਦੇਸ਼ਾਂ ਵਾਂਗ ਹੀ ਆਪਣੇ ਪੈਸੇ ਆਪ ਕਮਾ ਕੇ ਆਪਣੀਆਂ ਫੀਸਾਂ ਭਰ ਸਕਦੇ ਨੇ। ਪਰ ਬੱਚੇ ਦੇ ਵਿੱਚ ਲਗਨ ਹੋਣੀ ਚਾਹੀਦੀ ਆ, ਮਿਹਨਤ ਕਰਨ ਦੀ ਇੱਛਾ ਹੋਣੀ ਚਾਹੀਦੀ ਆ। ਅਸੀਂ ਬੱਚਿਆਂ ਨੂੰ, ਇਲਾਕੇ ਦੇ ਬੱਚਿਆਂ ਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ ਅਤੇ ਸਾਡਾ ਇਲਾਕੇ 'ਚ ਇਹੀ ਸਾਰਿਆਂ ਨੂੰ ਕਹਿਣਾ ਗਾ ਵੀ ਇੱਕ ਵਾਰੀ ਕਾਲਜ 'ਚ ਆਓ, ਵਿਜ਼ਿਟ ਕਰੋ, ਦੇਖੋ, ਫਰਕ ਦੇਖੋਗੇ ਤੁਸੀਂ।
ਤਾਂ ਹੋਰ ਕੀ ਕਹਿਣਾ ਚਾਹੁੰਦੇ, ਜਿਵੇਂ ਇਨਫਰਾਸਟ੍ਰਕਚਰ ਵਾਈਜ਼ ਗੱਲ ਕਰੀਏ, ਲਗਜ਼ੋਰੀਅਸ ਗ੍ਰੀਨ ਦੀ ਗੱਲ ਕਰੀਏ, ਇਹਦੇ ਨਾਲ ਨਾਲ ਕਹਿ ਸਕਦੇ ਕਿ ਕਾਲਜ ਦੇ ਵਿੱਚ ਆਉਣਾ ਵੀ ਸੌਖਾ ਹੈਗਾ ਕਿਉਂਕਿ ਨੇੜੇ ਬੱਸ ਅੱਡਾ ਹੈਗਾ, ਬੱਸ ਅੱਡੇ ਤੋਂ ਬੰਦਾ ਬੱਸ ਲੈ ਕੇ ਇੱਥੇ ਪੈਦਲ ਆ ਸਕਦਾ। ਤਾਂ ਕੀ ਕਹਿਣਾ ਚਾਹੁੰਦੇ, ਹੋਰ ਕਿਹੜੀ ਕਿਹੜੀ ਫੈਸਿਲਿਟੀਜ਼ ਨੇ?
ਦੇਖੋ, ਤੁਹਾਡੀ ਗੱਲ ਸਹੀ ਹੈ। ਦੇਖੋ, ਆਪਣੇ ਆਰੀਆਭੱਟਾ ਕਾਲਜ ਹੈਗਾ ਜਿਹੜਾ, ਇਹ ਚੀਮਾ ਜੋਧਪੁਰ ਦੇ ਬਿਲਕੁਲ ਬੱਸ ਸਟੈਂਡ ਤੋਂ ਦੋ ਸੌ ਮੀਟਰ ਦੇ ਫਰਕ ਦੇ ਨਾਲ ਹੈ। ਇੱਥੇ ਬੱਚੇ ਆਰਾਮ ਨਾਲ ਪੈਦਲ ਆ ਜਾਂਦੇ ਨੇ ਕਿ ਪੈਦਲ ਚੱਲੇ, ਬੱਸ ਸਟੈਂਡ ਬਣਿਆ ਹੋਇਆ ਹੈਗਾ। ਬਾਕੀ ਬਰਨਾਲੇ ਬੱਸ ਸਟੈਂਡ ਤੋਂ ਵੀ ਆਪਣੀ ਜਿਹੜੀ ਹੈਗੀ ਗੀ ਪਹੁੰਚ ਅਪਰੋਚ ਆ, ਜਿੰਨੀਆਂ ਬ- ਬੱਸਾਂ ਬਾਜਾਖਾਨਾ ਨੂੰ ਜਾਂਦੀਆਂ ਨੇ, ਜਿੰਨੀਆਂ ਮੋਗਾ ਸਾਈਡ ਨੂੰ ਜਾਂਦੀਆਂ ਨੇ, ਹਰ ਇੱਕ ਬੱਸ ਹੈ ਜਿਹੜੀ ਉਹ ਇੱਥੇ ਰੁਕ ਕੇ ਜਾਂਦੀ ਹੈ। ਇੱਥੇ ਆਉਣਾ, ਅਪਰੋਚ ਕਰਨਾ ਬਹੁਤ ਸੌਖਾ ਹੈਗਾ। ਅਤੇ ਖਾਸ ਤੌਰ 'ਤੇ ਅਸੀਂ ਬਰਨਾਲੇ ਤੋਂ ਬੱਚਿਆਂ ਦੇ ਲਈ ਇੱਕ ਬੱਸ ਚਲਾਈ ਹੋਈ ਹੈਗੀ। ਬੱਸ ਸਟੈਂਡ ਤੋਂ ਬਰਨਾਲੇ ਲਈ ਬੱਸ ਹੈਗੀ ਜਿਹੜੀ ਉਹ ਕਾਲਜ ਦੇ ਵਿੱਚ ਆਉਂਦੀ ਹੈ, ਬੱਚਿਆਂ ਨੂੰ ਲੈ ਕੇ ਆਉਂਦੀ ਹੈ, ਛੱਡ ਕੇ ਜਾਂਦੀ ਹੈ।
ਤਾਂ ਇਹ ਸੀਗੇ ਜਤਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ, ਦੱਸਿਆ ਕਿ ਕਿਵੇਂ ਵਾਤਾਵਰਨ ਨੂੰ ਪਿਆਰ ਅਤੇ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜਾ ਇਹ ਸੈਸ਼ਨ ਦੇ ਆਗਾਜ਼ ਕੀਤੇ ਗਏ ਤੇ ਵਾਹਿਗੁਰੂ ਜੀ ਦਾ ਔਰ ਆਸਰਾ ਲੈ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਹਾਸਲ ਕੀਤਾ ਗਿਆ। ਸਾਡੇ ਨਾਲ ਸ਼ਹਿਰ ਦੇ ਸਮਾਜ ਸੇਵੀ ਵਿਵੇਕ ਸੁਹਾਣੀ ਜੀ ਮੌਜੂਦ ਨੇ। ਤਾਂ ਸਰ, ਜਿਵੇਂ ਦੌਰ ਆਇਆ, ਕਾਲਜ ਫਿਰ ਵੀ ਡੱਕ ਡੋਲੇ ਨਹੀਂ ਖਾਧੇ, ਚੱਲਦਾ ਰਿਹਾ, ਕਹਿੰਦੇ ਰੁਕਿਆ ਨਹੀਂ ਜਾਂ ਥੱਕਿਆ ਨਹੀਂ। ਅੱਜ ਨਵਾਂ ਸੈਸ਼ਨ ਦਾ ਆਗਾਜ਼ ਹੋਇਆਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ ਦੇ ਕੋਲਜਾਂ ਨੇ ਜਿਹੜਾ ਪਿਛਲੇ ਪੰਜ ਸੱਤ ਸਾਲ ਆ ਬਹੁਤ ਬੁਰਾ ਮਾੜਾ ਹਾਲ ਦੇਖਿਆ। ਕੋਲਜ ਤਕਰੀਬਨ ਖਾਲੀ ਹੋ ਗਏ ਸੀ, ਕਾਂ ਬੋਲਦੇ ਸੀ ਇੱਥੇ। ਪਰ ਅਸੀਂ ਧੰਨਵਾਦੀ ਹਾਂ ਇਹਨਾਂ ਕੋਲਜਾਂ ਦੇ ਪ੍ਰਬੰਧਕਾਂ ਦੇ, ਖਾਸ ਕਰ ਆਰੀਆਭੱਟਾ ਕੋਲਜ ਦੇ ਪ੍ਰਬੰਧਕਾਂ ਦੇ, ਜਿਨ੍ਹਾਂ ਨੇ ਆਪਣਾ ਇਸ ਤਰ੍ਹਾਂ ਮਨ ਡੋਲਿਆ ਨਹੀਂ ਹੈਗਾ ਉਹਨਾਂ ਨੇ, ਅਤੇ ਇਸੇ ਤਰ੍ਹਾਂ ਉਹਨਾਂ ਨੇ ਆਪਣਾ ਕੋਲਜ ਚਲਾਈ ਰੱਖਿਆ। ਅਤੇ ਅੱਜ ਆਪਾਂ ਦੇਖ ਰਹੇ ਹਾਂ ਮੁੜ ਕੇ ਇੱਥੇ ਰੌਣਕਾਂ ਲੱਗ ਗਈਆਂ ਨੇ। ਕੈਨੇਡਾ ਜਾਣ ਦਾ, ਬਾਹਰ ਜਾਣ ਦਾ ਰੁਝਾਨ ਲੋਕਾਂ ਦਾ ਘਟਿਆ ਬੱਚਿਆਂ ਦਾ, ਅਤੇ ਅੱਜ ਮੁੜ ਇੱਥੇ ਤਿੰਨ ਚਾਰ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਹੈਗੇ ਨੇ ਐਡਮਿਸ਼ਨ ਲੈ ਚੁੱਕੇ ਨੇ, ਅਤੇ ਅਸੀਂ ਉਹਨਾਂ ਨੂੰ ਵੀ ਉਹਨਾਂ ਦੇ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ।
ਤਾਂ ਸਾਡੇ ਨਾਲ ਐਡਵੋਕੇਟ ਲਖਵੇਸ਼ਰ ਜੀ ਮੌਜੂਦ ਨੇ। ਤਾਂ ਸਰ, ਇੱਕ ਦੌਰ ਆਇਆ ਸੀ ਜਦੋਂ ਕਾਲਜਾਂ 'ਚ ਗਿਰਾਵਟ ਆਈ, ਬਹੁਤ ਕਾਲਜ ਹੌਸਲਾ ਛੱਡ ਗਏ, ਬਹੁਤ ਢੇਰੋ ਢੇਰੀ ਹੋ ਗਏ, ਪਰ ਇੱਕ ਆਰੀਆਭੱਟ ਗਰੁੱਪ ਆਫ ਇੰਸਟੀਚਿਊਟ ਇਹੋ ਜਿਹਾ ਸੀ ਜਿਹਦਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਗਰਾਊਂਡ ਸੀ ਉਹਨਾਂ 'ਚ ਵੀ ਖੱਬਲ ਨਹੀਂ ਉੱਗਣ ਦਿੱਤਾ। ਬਿਲਡਿੰਗਾਂ ਤਾਂ ਖਾਲੀ ਹੋਣੀਆਂ ਬਹੁਤ ਵੱਡੀ ਗੱਲ ਹੈ।
First of all, Aryabhatta Colleges is the one of the renowned college of Barnala area, and uh, its uh, director, managing director, Engineer R K Gupta ji is a very honest, very laborious and intelligent people, and uh, they are working so nicely and hard work, hard work. They, as well as uh, their staff is very well qualified at Barnala and uh, very hardworking. The children is also very cultural. We are seeing today they are going to celebrate and uh, uh, the God, uh, God's name. Uh, Means thereby when the recession was come came in the area of Punjab, then they done very hard work in the Barnala area and uh, their means very nicely done. Everything has been done by the uh, group of uh, institutions and Aryabhatta colleges. I congratulate on the eve of this event. Uh, very congratulations to the staff, to the entire managing committee, as well as uh, the children which are learning in this.
ਸਾਡੇ ਨਾਲ ਚੇਅਰਮੈਨ ਇੰਜੀਨੀਅਰ ਆਰ ਕੇ ਗੁਪਤਾ ਜੀ ਮੌਜੂਦ ਨੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਨਵੇਂ ਸੈਸ਼ਨ ਦਾ ਆਗਾਜ਼ ਹੋ ਰਿਹਾ। ਆਪਾਂ ਉਹ ਦੌਰ ਵੀ ਦੇਖਿਆ ਜਦੋਂ ਕਾਲਜ 'ਚ ਕਾਂ ਬੋਲਣ ਲੱਗੇ ਸੀ, ਉਹ ਦੌਰ ਵੀ ਦੇਖਿਆ ਜਦੋਂ ਬੱਚੇ ਬਾਹਰ ਵਿਦੇਸ਼ਾਂ 'ਚ ਜਾਣ ਲੱਗੇ ਸੀ, ਪਰ ਅੱਜ ਮੁੜ ਤੋਂ ਵਿਹੜੇ 'ਚ ਰੌਣਕਾਂ ਲੱਗੀਆਂ ਨੇ।
ਅ, ਵਾਹਿਗੁਰੂ ਜੀ ਦੀ ਕਿਰਪਾ ਨਾਲ ਸ਼ੁਰੂ ਤੋਂ ਹੀ ਸਾਡਾ ਮੋਟੋ ਇਹੀ ਰਿਹਾ ਸੀ ਵੀ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣੀ ਹੈ, ਇਕੱਲੀ ਥਿਓਰਟੀਕਲ ਨਹੀਂ ਸਿਖਾਉਣਾ, ਪ੍ਰੈਕਟੀਕਲ 'ਤੇ ਵੀ ਫੋਕਸ ਕਰਨਾ, ਅਤੇ ਹੁਣ ਵੀ ਉਸੇ ਮਕਸਦ ਨਾਲ ਹੀ ਚੱਲਦੇ ਰਹੇ ਹਾਂ। ਅਤੇ ਮਾੜੇ ਸਮੇਂ 'ਚ ਵੀ ਕਾਲਜ ਕਦੇ ਮਤਲਬ ਬੱਚਿਆਂ ਦਾ ਰਸ਼ ਖਤਮ ਨਹੀਂ ਹੋਇਆ। ਹਮੇਸ਼ਾ ਹੀ ਸਾਨੂੰ ਮਾਰਕੀਟ 'ਚੋਂ, ਆਸੇ ਪਾਸੇ ਤੋਂ, ਸੁਸਾਇਟੀ ਤੋਂ ਭਰਵਾਂ ਹੁੰਗਾਰਾ ਮਿਲਿਆ ਅਤੇ ਉਮੀਦ ਕਰਦੇ ਹਾਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਵੀ ਐਂ ਸਾਨੂੰ ਹੁੰਗਾਰਾ ਮਿਲਦਾ ਰਹੂਗਾ ਅਤੇ ਬੱਚਿਆਂ ਦੇ ਭਵਿੱਖ ਲਈ ਵਧੀਆ ਕੰਮ ਕਰਦੇ ਰਹਾਂਗੇ।
ਸਰ, ਜਿਵੇਂ ਮੈਂ ਵੀ ਇਸ ਸੰਸਥਾ ਦਾ ਇੱਕ ਸਟੂਡੈਂਟ ਰਿਹਾ ਦੋ ਹਜ਼ਾਰ ਪੰਦਰਾਂ ਬੈਚ ਦਾ, ਅੱਜ ਬਹੁਤ ਸਾਰੇ ਹੋਰ ਸਟੂਡੈਂਟ ਵੀ ਆਏ ਹੋਏ ਨੇ। ਉਸ ਟਾਈਮ ਅਸੀਂ ਸਟੂਡੈਂਟ ਹੁੰਦੇ ਸੀ, ਪਰ ਅੱਜ ਅਸੀਂ ਵੀ ਇੱਕ ਨਵੀਆਂ ਉਮੰਗਾਂ ਦੇ ਨਾਲ ਅੱਗੇ ਵਧ ਰਹੇ ਹਾਂ। ਤਾਂ ਕਿਵੇਂ ਦੇਖਦੇ ਹੋ, ਸਟੂਡੈਂਟ ਜਿਵੇਂ ਮਾਣ ਮਹਿਸੂਸ ਕਰ ਰਹੇ ਨੇ ਅੱਜ?
ਅਸੀਂ ਡੇ ਬਾਏ ਡੇ, ਜਿਵੇਂ ਤੁਹਾਡੇ ਤ- ਸਮੇਂ 'ਚ ਵੀ ਕਿੱਤਾ ਮੁਖੀ ਕੋਰਸਾਂ 'ਤੇ ਸਾਡਾ ਮੇਨ ਫੋਕਸ ਰਿਹਾ, ਉਸੇ ਤਰ੍ਹਾਂ ਹੁਣ ਵੀ ਸਾਡਾ ਜਿਹੜਾ ਫੋਕਸ ਆ ਬੱਚਿਆਂ ਲਈ ਕਿੱਤਾ ਮੁਖੀ ਕੋਰਸਾਂ 'ਤੇ ਆ, ਜਿਨ੍ਹਾਂ ਕਾਰਨ ਬੱਚਿਆਂ ਦਾ ਇਸ ਸੰਸਥਾ 'ਤੇ ਟਰਸਟ ਵੀ ਬਣਿਆ ਵਾ। ਇਸ ਵਾਰ ਅਸੀਂ ਕਿੱਤਾ ਮੁਖੀ ਕੋਰਸ ਸ਼ੁਰੂ ਕਰ ਰਹੇ ਹਾਂ, ਕੰਪਿਊਟਰ ਦੇ ਬੱਚਿਆਂ ਲਈ ਵੈਬ ਡਿਜ਼ਾਈਨਿੰਗ ਦਾ, ਆਰਟਸ ਬੱਚਿਆਂ ਲਈ ਕੰਪਿਊਟਰ ਡਿਜ਼ਾਈਨਿੰਗ ਦਾ, ਜਿੰਨੇ ਬੱਚੇ ਕਮਰਸ ਫੀਲਡ ਦੇ ਆਉਂਦੇ ਉਹਨਾਂ ਲਈ ਫੋਰਨ ਅਕਾਊਂਟਿੰਗ, ਜੀ ਐਸ ਟੀ ਲਈ ਪ੍ਰੈਕਟੀਕਲ ਕਲਾਸ ਲੱਗ ਰਹੀ ਹੈ। ਜਿਨ੍ਹਾਂ ਨੇ ਕਲਾਸ ਨੂੰ ਲਾਉਣ ਲਈ ਪ੍ਰੋਫੈਸ਼ਨਲ ਸੀ ਏ ਹੀ ਹਾਇਰ ਕੀਤੇ ਨੇ, ਉਹੀ ਕਲਾਸਿਸ ਕੰਡਕਟ ਕਰ ਰਹੇ ਨੇ।
ਰਾਮ ਕੁਮਾਰ।
ਸਰ, ਜਿਸ ਤਰ੍ਹਾਂ ਨਵੇਂ ਸੈਸ਼ਨ ਦਾ ਆਗਾਜ਼ ਹੋ ਰਿਹਾ ਆਰੀਆਭੱਟ ਵੱਲੋਂ, ਇਸ ਦੌਰ ਦੇ ਬਾਵਜੂਦ ਇਸ ਕਾਲਜ ਨੂੰ ਦੁਬਾਰਾ ਡਿਵੈਲਪ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ, ਨੌਜਵਾਨਾਂ ਦਾ ਭਵਿੱਖ ਉਜਵਲ ਕੀਤਾ ਜਾ ਰਿਹਾ?
ਹਾਂ, ਐਕਚੁਅਲੀ ਕੁਛ ਦੌਰ ਤੋਂ ਪਿੱਛੇ ਜੇ ਲੋਕ ਜ਼ਿਆਦਾ ਜਿਹੜਾ ਹੈਗਾ ਵਿਦੇਸ਼ਾਂ 'ਚ ਪਲਾਨ ਕਰਨ ਲੱਗ ਗਏ ਸੀ, ਉਹ ਵਿਦੇਸ਼ਾਂ 'ਚ ਐਡਮਿਸ਼ਨ ਲੈਣ ਲੱਗ ਗਏ ਸੀ। ਹੁਣ ਦੇਖਣ ਨੂੰ ਲੱਗਿਆ ਲੋਕਾਂ ਦਾ ਜਿਹੜਾ ਰੁਝਾਨ ਹੈ, ਉਹ ਜਿਹੜਾ ਹੈਗਾ ਆਪਣੇ ਖੇਤਰ ਦੇ ਕਾਲਜਾਂ ਦੇ ਵਿੱਚ ਹੀ ਐਡਮਿਸ਼ਨ ਲੈਣ ਦਾ ਹੋਇਆ, ਜਿਹਦੇ ਵਿੱਚ ਆਰਿਆ ਭੱਟਾ ਜਿਹੜਾ ਹੈਗਾ ਬਹੁਤ ਉੱਭਰ ਕੇ ਆਇਆ ਹੈਗਾ, ਕਿਉਂਕਿ ਇਹਨਾਂ ਕੋਲ ਜੋ ਇਨਫਰਾਸਟਰਕਚਰ ਇਹਨਾਂ ਕੋਲ ਹੈ ਪੂਰੇ ਬਰਨਾਲੇ ਦੇ ਵਿੱਚ ਹੋਰ ਕਿਸੇ ਕੋਲ ਨਹੀਂ ਹੈ। ਬਾਕੀ ਜਿਹੜੇ ਇਹਨਾਂ ਦੇ ਡਾਇਰੈਕਟਰ ਸਾਹਿਬ ਹੈਗੇ ਰਕੇਸ਼ ਜੀ ਹੈ, ਉਹ ਆਪ ਹੀ ਖੁਦ ਜਿਹੜੇ ਹੈਗੇ ਬਹੁਤ ਕੁਆਲੀਫਾਈਡ ਜਿਹੜੇ ਇੰਜੀਨੀਅਰ ਹੈਗੇ ਹੈ, ਅਤੇ ਬਾਕੀ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਕਾਲਜ ਦੇ ਜਿਹੜੀਆਂ ਹੈਗੀਆਂ ਕ੍ਰੈਡੀਬਿਲਟੀਜ਼ ਜਾਂ ਹੋਰ ਕਾਲਜ ਦੇ ਜਿਹੜੇ ਹੈ ਗ੍ਰੇਡਸ ਲਏ ਹੈ। ਕਾਲਜ ਦੇ ਵਿੱਚ ਜੋ ਚੀਜ਼, ਜੋ ਸਮਾਨ ਸੱਜਾ ਹੋਣਾ ਚਾਹੀਦਾ, ਜੋ ਬੱਚਿਆਂ ਦੇ ਭਵਿੱਖ ਲਈ, ਜੋ ਭਵਿੱਖ ਉਹਨਾਂ ਦੇ ਪਰਸਨੈਲਿਟੀ ਡਿਵੈਲਪ ਕਰਨ ਵਾਸਤੇ, ਉਹ ਇਸ ਕਾਲਜ ਦੇ ਵਿੱਚ ਆਲਰੇਡੀ ਹੈ। ਉਸ ਨੂੰ ਪਿਛਲੇ ਸਾਲ ਦੇ ਵਿੱਚ ਇਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਡਿਵੈਲਪਮੈਂਟਾਂ ਕੀਤੀਆਂ, ਜਿਹੜੀਆਂ ਜਿਹਦੇ ਨਾਲ ਜਿਹੜੇ ਹੈ ਜਿਹੜੇ ਬੱਚੇ ਪੜ੍ਹ ਰਹੇ ਹੈ, ਜਿਹੜੇ ਆਉਣ ਵਾਲੇ ਬੱਚੇ ਹੈ, ਜਿਹੜੇ ਨਵੇਂ ਲੈਣਗੇ ਵੀ, ਉਹ ਵੀ ਜਿਹੜੇ ਬੜੇ ਕੰਪੀਟੀਟਿਵ ਆਧਾਰ 'ਤੇ ਰਹਿਣਗੇ ਔਰ ਲੋਕਾਂ ਨਾਲ ਵਧੀਆ ਕੰਪੀਟੀਟਿਵ ਲੜਨਗੇ। ਸਾਡਾ ਜਿਹੜੇ ਇਹ ਕਾਲਜ ਹੈ ਜਿਹੜੇ ਇਹ ਕਾਲਜ ਹੈ ਜਿਹੜਾ ਆਉਣ ਵਾਲੇ ਟਾਈਮ 'ਤੇ ਜਿਹੜਾ ਹੈ, ਜਿਹੜੇ ਆਸੇ ਪਾਸੇ ਦੇ ਜਿੰਨੇ ਦੇ ਕਾਲਜ ਆ, ਉਹਨਾਂ ਤੋਂ ਸਭ ਤੋਂ ਅਗਾਂਹ ਵਧਾ ਹੋਊਗਾ।
ਤਾਂ ਸਾਡੇ ਨਾਲ ਸੀਨੀਅਰ ਐਡਵੋਕੇਟ ਅਭੈ ਜਿੰਦਲ ਜੀ ਮੌਜੂਦ ਨੇ। ਤਾਂ ਜਿੰਦਲ ਸਾਹਿਬ, ਦੌਰ ਆਇਆ ਸੀ ਕਾਲਜਾਂ ਦੇ ਵਿੱਚ ਗਿਰਾਵਟ ਆਈ, ਕਈ ਕਾਲਜ ਬੰਦ ਵੀ ਹੋ ਗਏ, ਕਈ ਬੰਦ ਕਰਕੇ ਉਹਨੂੰ ਢਾਹ ਕੇ ਚਲੇ ਗਏ, ਪਰ ਜਿਸ ਅਦਾਰੇ 'ਚ ਕਹਿੰਦੇ ਜਿੱਥੇ ਆਪਾਂ ਸਿੱਖਿਆ ਹਾਸਲ ਕੀਤੀ ਹੋਵੇ, ਉਹ ਅਦਾਰਾ ਅੱਜ ਵੀ ਚੱਲੀ ਜਾਂਦਾ ਹੋਵੇ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੁੰਦੀ ਹੈ। ਅੱਜ ਤੁਸੀਂ ਨਵੇਂ ਸੈਸ਼ਨ ਦੇ ਦੌਰਾਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੇ ਤਜਰਬੇ 'ਚੋਂ?
ਮੈਂ ਸਭ ਤੋਂ ਪਹਿਲਾਂ ਆਰੀਆਭੱਟ ਇੰਸਟੀਟਿਊਸ਼ਨ ਦੇ ਜਿੰਨੇ ਵੀ ਡਾਇਰੈਕਟਰ ਨੇ, ਅਹੁਦੇਦਾਰ ਨੇ, ਟੀਚਰ ਨੇ, ਸਭ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਜੋ ਕ੍ਰਾਈਸਿਸ ਪੰਜਾਬ ਦੇ ਵਿੱਚ ਬੱਚਿਆਂ ਦਾ ਬਾਹਰ ਜਾਣ ਨੂੰ ਲੈ ਕੇ ਆਇਆ ਸੀ, ਉਸ ਕ੍ਰਾਈਸਿਸ ਨੂੰ ਪਾਰ ਕਰਦੇ ਹੋਏ ਇਸ ਕਾਲਜ ਨੂੰ ਉਸੇ ਤਰ੍ਹਾਂ ਚਾਲੂ ਰੱਖਿਆ ਔਰ ਅੱਜ ਦੀ ਡੇਟ ਦੇ ਵਿੱਚ ਇਸ ਕਾਲਜ ਦਾ ਸਾਡੇ ਇਲਾਕੇ 'ਚ ਪੂਰਾ ਨਾਮ ਹੈ। ਔਰ ਇੱਥੇ ਜਿਹੜਾ ਇਹਨਾਂ ਦਾ ਇਨਫਰਾਸਟਰਕਚਰ ਹੈ ਕਾਲਜ ਦਾ, ਉਹ ਇੰਨਾ ਵਧੀਆ ਹੈ ਕਿ ਜਿਸ ਜਿਸ ਤਰ੍ਹਾਂ ਦੀ ਯੂਨੀਵਰਸਿਟੀ ਟਾਈਪ ਜੋ ਇਨਫਰਾਸਟਰਕਚਰ ਹੁੰਦਾ, ਉਸ ਤਰ੍ਹਾਂ ਦਾ ਇਹਨਾਂ ਦਾ ਇਨਫਰਾਸਟਰਕਚਰ ਹੈ ਬੱਚਿਆਂ ਲਈ। ਔਰ ਬੱਚਿਆਂ ਦੇ ਜਿਹੜੇ ਇੱਥੋਂ ਐਜੂਕੇਸ਼ਨ ਲੈਣਗੇ, ਉਹਨਾਂ ਦਾ ਇਨਫਰਾਸਟਰਕਚਰ ਅੱਛਾ ਹੋਣ ਕਰਕੇ ਉਹਨਾਂ ਦਾ ਜਿਹੜਾ ਮਿਆਰ ਹੈ ਅੱਗੇ ਫਿਊਚਰ ਦੇ ਵਿੱਚ ਉਹ ਬਹੁਤ ਅੱਛਾ ਬਣੂਗਾ ਔਰ ਉਹ ਆਪਣੇ ਫੀਲਡ ਦੇ ਵਿੱਚ ਅੱਗੇ ਜਾ ਕੇ ਜੋ ਇੱਥੋਂ ਐਜੂਕੇਸ਼ਨ ਲੈ ਕੇ ਜਾਣਗੇ, ਉਹ ਕਾਮਯਾਬ ਹੋਣਗੇ। ਜਿਹੜੇ ਮਤਲਬ ਕਿ ਇੱਥੋਂ ਦੇ ਟੀਚਰ ਨੇ, ਉਹ ਬੜੇ ਮਿਹਨਤੀ ਨੇ ਔਰ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਬੱਚੇ ਵੀ ਬੜੇ ਮਿਹਨਤੀ ਨੇ। ਉਹ ਕਿਸ ਤਰ੍ਹਾਂ ਆਉਣ ਵਾਲੇ ਜਿਹੜੇ ਅਸੀਂ ਲੋਕ ਆਏ ਹਾਂ ਇੱਥੇ, ਗੈਸਟ ਆਏ ਹੈ, ਕੋਈ ਵੀ ਆਇਆ, ਉਹਨਾਂ ਨੂੰ ਬੜੇ ਪਿਆਰ ਨਾਲ ਅਟੈਂਡ ਕਰ ਰਹੇ ਨੇ ਔਰ ਉਹਨਾਂ ਨੂੰ ਗਾਈਡ ਕਰ ਰਹੇ ਨੇ ਔਰ ਉਹਨਾਂ ਨੂੰ ਜੋ ਰਿਸਪੈਕਟ ਬਣਦੀ ਆ ਉਹ ਦੇ ਰਹੇ ਹਨ।
ਸਾਡੇ ਨਾਲ Karman Singh Mann, secretary district bar association Barnala. Sir, ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ। ਅਤੇ ਜਿਵੇਂ ਤੁਸੀਂ ਵੀ ਨੌਜਵਾਨ ਹੋ, ਅੱਜ ਕੱਲ੍ਹ ਦੇਖ ਰਹੇ ਹਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਪਹਿਲਾਂ ਬਾਹਰ ਜਾਣ ਦਾ ਕਰੇਜ਼ ਸੀ, ਪਰ ਜਿਵੇਂ ਤੁਹਾਡੇ ਐਡਵੋਕੇਟ ਲਾਈਨ ਦੇ ਵਿੱਚ ਬਹੁਤ ਸਾਰੇ ਨੌਜਵਾਨ ਆ ਰਹੇ ਨੇ, ਚਾਹੇ ਕੁੜੀਆਂ ਚਾਹੇ ਮੁੰਡੇ, ਉਸ ਤਰ੍ਹਾਂ ਹੀ ਅੱਜ ਆਰੀਆਭੱਟ ਦੇ ਨਿਊ ਸੈਸ਼ਨ 'ਚ ਪਹੁੰਚੇ, ਜਿਨ੍ਹਾਂ ਨੇ ਕਾਲਜ ਨੂੰ ਹੈ ਜਿਹੜਾ ਮੁੜ ਤੋਂ ਜਿਉਂਦਾ ਕੀਤਾ ਗਾ, ਕਿਉਂਕਿ ਤੁਹਾਨੂੰ ਪਤਾ ਵਿਦੇਸ਼ ਜਾਣ ਕਰਕੇ ਕਾਲਜ ਦੇ ਮਿਆਰ ਡਿੱਗ ਗਏ ਸੀ। ਅਤੇ ਤੁਸੀਂ ਨਵੇਂ ਸੈਸ਼ਨ ਦੌਰਾਨ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ ਕਾਲਜ ਦੀ ਮੈਨੇਜਮੈਂਟ ਨੂੰ ਅਤੇ ਨੌਜਵਾਨਾਂ ਨੂੰ ਕੀ ਮੈਸੇਜ ਹੈ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰੀਆਭੱਟ ਕਾਲਜ ਦੀ ਸਮੁੱਚੀ ਟੀਮ ਨੂੰ, ਉਹਨਾਂ ਦੇ ਬੋਰਡ ਆਫ ਡਾਇਰੈਕਟਰਸ ਨੂੰ, ਉਹਨਾਂ ਦੇ ਟੀਚਰਸ ਨੂੰ ਔਰ ਸਮੁੱਚੇ ਆਰੀਆਭੱਟ ਦੇ ਜਿਹੜੇ ਪਿੱਲਰ ਨੇ ਕਹਿ ਸਕਦੇ ਹਾਂ, ਸਟੂਡੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਤਿੰਨ ਹਜ਼ਾਰ ਸਟੂਡੈਂਟ ਜਿਹੜਾ ਹੈ ਪਲੱਸ ਐਡਮਿਸ਼ਨਸ ਹੋ ਗਈਆਂ ਨੇ ਆਲਰੇਡੀ, ਅਤੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਬੱਚਿਆਂ ਨੂੰ ਸਰ ਇਹ ਹੈ ਕਿ ਅੱਜ ਦੀ ਘੜੀ ਜਿਹੜਾ ਪਹਿਲਾਂ ਸੀ, ਇੱਕ ਟਾਈਮ ਆਇਆ ਸੀ ਜਦੋਂ ਫੋਰਨ ਜਾਣ ਦਾ ਜਿਹੜਾ ਟਰੈਂਡ ਸੀਗਾ ਉਹ ਕਾਫੀ ਜ਼ੋਰ ਸ਼ੋਰ ਨਾਲ ਵਧਿਆ ਸੀਗਾ ਜੀ, ਪਰ ਹੁਣ ਲੋਕ ਜਿਹੜੇ ਆ ਥੋੜ੍ਹੇ ਸਟੇਬਲ ਹੋ ਗਏ ਆ। ਹੁਣ ਲੋਕਾਂ ਦੇ ਵਿੱਚ ਜਿਹੜੀ ਉਹ ਬਾਹਰ ਜਾਣ ਦੀ ਭੁੱਖ ਸੀ ਉਹ ਘੱਟਦੀ ਜਾਂਦੀ ਆ। ਉਹਦਾ ਰੀਜ਼ਨ ਇਹ ਆ ਕਿ ਅਨਮਚਿਓਰਡ ਜਦੋਂ ਤੁਸੀਂ ਕਿਸੇ ਬੱਚੇ ਨੂੰ ਬਾਹਰ ਭੇਜਦੇ ਹੋ, ਘਰੇ ਉਹਨਾਂ ਨੇ ਕਦੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਤਾ ਹੁੰਦਾ ਅਤੇ ਬਾਹਰ ਜਾ ਕੇ ਉਹਨਾਂ ਨੂੰ ਆਪਦੇ ਸਰਵਾਈਵਲ ਲਈ ਅਤੇ ਮਤਲਬ ਕਮਾਉਣਾ ਪੈਂਦਾ, ਫਿਰ ਆਪਦੀ ਸਟੱਡੀ ਨੂੰ ਕੰਪਲੀਟ ਕਰਨ ਲਈ ਵੀ ਕਮਾਉਣਾ ਪੈਂਦਾ, ਅਤੇ ਉਸ ਸਾਰੇ ਕੰਡੀਸ਼ਨਸ ਐਂਡ ਸਿਚੁਏਸ਼ਨਸ ਲਈ ਉਹ ਕੈਪੇਬਲ ਨਹੀਂ ਹੁੰਦੇ। ਤਾਂ ਇਹ ਬਹੁਤ ਵਧੀਆ ਕਦਮ ਹੈ ਜਿਹੜੇ ਬੱਚੇ ਬਾਹਰ ਜਾਣ ਦੀ ਬਜਾਏ ਇੱਥੇ ਕਾਲਜਸ ਦੇ ਵਿੱਚ ਐਡਮਿਸ਼ਨ ਲੈ ਕੇ ਹੁਣ ਉਹਨਾਂ ਨੇ ਜਿਹੜਾ ਪੜ੍ਹਨਾ ਸਟਾਰਟ ਕੀਤਾ। ਅਤੇ ਕਿਉਂਕਿ ਕਿਤੇ ਨਾ ਕਿਤੇ ਮਾਂ ਪਿਓ ਵੀ ਇਹੀ ਚਾਹੁੰਦੇ ਸੀ ਵੀ ਸਾਡੇ ਬੱਚੇ ਆ ਜਿਹੜੇ ਉਹ ਸਾਡੇ ਕੋਲ ਰਹਿਣ, ਸਾਡੀਆਂ ਨਿਗਾਹਾਂ ਥੱਲੇ ਰਹਿਣ, ਬਾਹਰ ਜਾਣ ਨਾ ਜਾਣ। ਸਾਡੇ ਇੱਥੇ ਪੰਜਾਬ 'ਚ ਬਹੁਤ ਕੁਛ ਹੈ ਜੀ ਚੰਗੀਆਂ, ਜਿਵੇਂ ਹੁਣ ਆਪਾਂ ਦੇਖੀਏ ਆਰੀਆਭੱਟ ਸਾਡੇ ਬਰਨਾਲੇ ਜ਼ਿਲ੍ਹੇ ਦਾ, ਅਸੀਂ ਤਾਂ ਇੱਕ ਤਰ੍ਹਾਂ ਨਾਲ ਮਾਣ ਨਾਲ ਕਹਿ ਸਕਦੇ ਹਾਂ ਕਿ ਬਹੁਤ ਹੀ ਚੰਗਾ ਇੰਸਟੀਟਿਊਸ਼ਨ ਹੈ ਜਿਹੜਾ ਨਿਕਲ ਕੇ ਆਇਆ ਸਾਹਮਣੇ, ਅਤੇ ਬਰਨਾਲਾ ਦੇ ਵਾਸੀਆਂ ਲਈ ਇੱਕ ਬਹੁਤ ਚੰਗੀ ਖੁਸ਼ਖਬਰੀ ਹੈ, ਕਿਉਂਕਿ ਪਹਿਲਾਂ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਸਾਡੇ ਟਾਈਮ ਤਾਂ ਇੱਥੇ ਕੋਈ ਇੰਸਟੀਟਿਊਟ ਹੁੰਦਾ ਹੀ ਨਹੀਂ ਸੀਗਾ ਜੀ ਚੰਗੀ ਐਜੂਕੇਸ਼ਨ ਦੇਣ ਵਾਲਾ। ਹੁਣ ਜੇ ਇੱਥੇ ਦੇਖੀਏ ਤਾਂ ਤਕਰੀਬਨ ਸਾਰੇ ਹਰ ਤਰ੍ਹਾਂ ਦੇ ਇਹਨਾਂ ਨੇ ਜਿਹੜੇ ਆ ਸਬਜੈਕਟਸ ਹੈ ਜਿਹੜੇ ਉਹ ਪੜ੍ਹਾਏ ਜਾਂਦੇ ਹੈ, ਅਤੇ ਇਸ ਵਜ੍ਹਾ ਨਾਲ ਵੀ ਮਤਲਬ ਬੱਚਿਆਂ ਨੂੰ ਇੱਥੇ ਆਉਣ ਲਈ ਅਸੀਂ ਤਾਂ ਪ੍ਰੇਰਿਤ ਕਰਦੇ ਹਾਂ ਕਿ ਤੁਸੀਂ ਆਓ, ਪੜ੍ਹੋ, ਤੁਸੀਂ ਦੇਖੋ। ਪੇਰੈਂਟਸ ਨੂੰ ਵੀ ਇਨਵਾਈਟ ਕਰਦੇ ਹਾਂ ਕਿ ਤੁਸੀਂ ਆਉਣ, ਇੱਥੇ ਆ ਕੇ ਸਾਰਾ ਇਨਵਾਇਰਮੈਂਟ ਦੇਖਣ, ਇਹਨਾਂ ਦੇ ਸਰਕਮਸਟੈਂਸਿਸ, ਟੀਚਰ ਸਾਹਿਬਾਨ, ਹੋਰ ਸਾਰੇ ਡਿਪਾਰਟਮੈਂਟ ਨਾਲ ਗੱਲਬਾਤ ਕਰਨੀ, ਕਿਸੇ ਨੇ ਆਉਣਾ ਤਾਂ ਸਾਰਿਆਂ ਨੂੰ ਜੀ ਸਾਡੀ ਤਾਂ ਇਹੀ ਬੇਨਤੀ ਹੈ ਕਿ ਤੁਸੀਂ ਆਓ, ਬਹੁਤ ਚੰਗਾ ਕਾਲਜ ਹੈ। ਇੱਕ ਵਾਰ ਫਿਰ ਤੋਂ ਅਸੀਂ ਵਧਾਈਆਂ ਦਿੰਦੇ ਹਾਂ ਜੀ। ਬੱਚਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਬਾਹਰ ਜਾਣ ਦੀ ਬਜਾਏ ਇੱਥੇ ਰਹੋ, ਇੱਥੇ ਰਹਿ ਕੇ ਪੜ੍ਹੋ, ਇੱਥੇ ਰਹਿ ਕੇ ਕਾਮਯਾਬ ਹੋਵੋ। ਸਭ ਕੁਛ ਹੈ, ਮਿਹਨਤ ਹਰ ਜਗ੍ਹਾ ਕਰਨੀ ਪੈਂਦੀ ਹੈ, ਚਾਹੇ ਉਹ ਪੰਜਾਬ ਹੈ ਚਾਹੇ ਉਹ ਫੋਰਨ ਕੰਟਰੀ ਹੈ।
ਸਾਡੇ ਨਾਲ ਗੋਰਾ ਸੰਧੂ ਜੀ ਮੌਜੂਦ ਨੇ। ਗੋਰਾ ਜੀ, ਤੁਸੀਂ ਅੱਜ ਆਰੀਆਭੱਟ ਗਰੁੱਪ ਆਫ ਇੰਸਟੀਚਿਊਟ ਦੇ ਨਵੇਂ ਸੈਸ਼ਨ ਦੇ ਆਗਾਜ਼ 'ਚ ਪਹੁੰਚੇ ਹੋ, ਮਤਲਬ ਇੱਕ ਨਵੀਂ ਬੁਲੰਦੀ ਦੇ ਵੱਲ ਵਧ ਰਿਹਾ ਕਾਲਜ ਹੈ। ਬਹੁਤ ਸਾਰੀਆਂ ਤੁਹਾਨੂੰ ਪਤਾ ਹਨੇਰੀਆਂ ਝੱਖੜਾਂ ਆਈਆਂ, ਪਰ ਇਹ ਕਾਲਜ ਤੇ ਕਾਲਜ ਦੀ ਮੈਨੇਜਮੈਂਟ ਡੋਲੀ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਹਾਂ, ਦੇਖੋ, ਬਰਨਾਲੇ ਜ਼ਿਲ੍ਹੇ ਦੇ ਵਿੱਚ ਆਰੀਆਭੱਟ ਦਾ ਇੱਕ ਬਹੁਤ ਵੱਡਾ ਨਾਮ ਆ। ਬਹੁਤ ਮਿਹਨਤੀ ਸਟਾਫ ਆ ਇਹਨਾਂ ਦੇ ਕੋਲ, ਬਹੁਤ ਵੱਡੀ ਸਟਰੈਂਥ ਆ। ਬੱਚੇ ਇੱਥੇ ਆ ਰਹੇ ਨੇ ਅਤੇ ਵ ਵਧੀਆ ਐਜੂਕੇਸ਼ਨ ਇਹ ਮਤਲਬ ਕਿ ਓਵਰਆਲ 'ਚ ਮੈਂ ਇਹ ਕਹੂੰਗਾ ਵੀ ਵਿੱਦਿਆ ਦੇ ਪਸਾਰ ਦੇ ਵਿੱਚ ਵੱਡਾ ਨਾਮ ਆ ਇਹਨਾਂ ਦਾ, ਹੈ ਨਾ। ਬਹੁਤ ਮਿਹਨਤੀ ਇਹਨਾਂ ਦੀ ਮੈਨੇਜਮੈਂਟ ਆ, ਸਟਾਫ ਹੈਗਾ ਅਤੇ ਬੱਚੇ ਹੈਗੇ ਇੱਥੇ। ਅੱਜ ਇੱਥੇ ਇਹਨਾਂ ਦਾ ਸੁਖਮਨੀ ਸਾਹਿਬ ਦੇ ਪਾਠ ਦੇ ਉਪਰੰਤ ਬਹੁਤ ਸਾਰੇ ਲੋਕ ਆਏ ਨੇਗੇ ਇੱਥੇ, ਹੈ ਨਾ।
ਅਤੇ ਮੈਂ ਇਹਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਗਾ ਵੀ ਇਹਨਾਂ ਨੇ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ ਖੇਤਰ ਦੇ ਵਿੱਚ।
ਤਾਂ ਇਹ ਸੀ ਕਿ ਸਾਡੇ ਨਾਲ ਪੂਰੀ ਕਾਲਜ ਮੈਨੇਜਮੈਂਟ ਤੇ ਕੁਝ ਪੁਰਾਣੇ ਸਟੂਡੈਂਟਸ, ਤੇ ਅਸੀਂ ਵੀ ਇੱਥੋਂ ਸਿੱਖਿਆ ਹਾਸਲ ਕੀਤੀ ਹੈ ਕਿ ਦੋ ਹਜ਼ਾਰ ਪੰਦਰਾਂ ਬੈਚ ਦੇ ਅਸੀਂ ਸਟੂਡੈਂਟ ਸੀਗੇ ਜਿਹੜੇ, ਤੇ ਅੱਜ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਨਵੇਂ ਸੈਸ਼ਨ ਦੇ ਆਗਾਜ਼ ਦੇ ਵਿੱਚ ਕਰਵਾਇਆ ਜਾ ਰਿਹਾ। ਤੇ ਅਸੀਂ ਵਾਹਿਗੁਰੂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜਿਸ ਸਿੱਖਿਆ ਸੰਸਥਾ ਦੇ ਵਿੱਚ ਅਸੀਂ ਪੜ੍ਹੇ ਹਾਂ, ਜਿਸ ਸਿੱਖਿਆ ਸੰਸਥਾ ਤੋਂ ਅਸੀਂ ਉੱਪਰ ਉੱਠੇ ਹਾਂ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਬੁਲੰਦੀਆਂ ਤੱਕ ਪਹੁੰਚਦੀ ਰਹੇ ਤੇ ਇਸ ਤਰ੍ਹਾਂ ਹੋਰ ਨਵੇਂ ਜਿਹੜੇ ਸਟੂਡੈਂਟਸ ਨੇ, ਬੱਚੇ ਨੇ, ਉਹਨਾਂ ਦੇ ਭਵਿੱਖ ਨੂੰ ਹੈ ਜਿਹੜਾ ਉਜਵਲ ਕਰਦੀ ਰਹੇ। ਬੀਬੀਐਨ ਨੈਟਵਰਕ ਪੰਜਾਬ ਤੋਂ ਸੋਨੂ ਉੱਪਲ ਦੀ ਰਿਪੋਰਟ। ਅੱਜ ਅਸੀਂ ਆਰੀਆਭੱਟ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਖੜੇ ਹਾਂ, ਤਾਂ ਸਰ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਇੰਨਾ ਵੱਡਾ ਦੌਰ ਆਇਆ, ਇੱਕ ਕਾਲ।